ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਸਿੱਖ ਕੌਮ ਵਿੱਚ ਬੜੀ ਅਹਿਮੀਅਤ, ਸਿੱਖ ਇਤਿਹਾਸ ਵਿੱਚ ਬੜੀ ਅਹਿਮੀਅਤ ਰੱਖਣ ਵਾਲੇ ਪਿੰਡ ਮੀਰਾਂਕੋਟ, ਜਿੱਥੋਂ ਦੇ ਭਾਈ ਮਹਿਤਾਬ ਸਿੰਘ ਨੇ ਮੱਸੇ ਰੰਘੜ ਨੂੰ ਸੋਧ ਕੇ ਸਿੱਖ ਕੌਮ ਦਾ ਨਾਂ ਰੋਸ਼ਨ ਕੀਤਾ ਅਤੇ ਸਿੱਖੀ ਦਾ ਧੁਰਾ ਸ੍ਰੀ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਬਹਾਲ ਰੱਖਿਆ, ਉਸ ਪਿੰਡ ਦੇ ਕਬੱਡੀ ਜਗਤ ਵਿੱਚ ਨਾਮਵਰ ਖਿਡਾਰੀ ਸ਼ੀਰਾ ਸ਼ੇਰਾ ਮੀਰਾਂਕੋਟੀਆ, ਜਿਨ੍ਹਾਂ ਦੇ ਗ੍ਰਹਿ ਵਿਖੇ ਮੌਜੂਦ ਹਾਂ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਖੇਡ ਕਬੱਡੀ ਵਿੱਚ ਆਪਣਾ ਨਾਂ ਰੋਸ਼ਨ ਕੀਤਾ ਅਤੇ ਨਾਲ ਨਾਲ ਸਿੱਖੀ ਸਰੂਪ ਨੂੰ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਪ੍ਰਮੋਟ ਕਰਕੇ ਜਿੱਥੇ ਕਬੱਡੀ ਵਿੱਚ ਆਪਣੀ ਪਹਿਚਾਣ ਬਣਾਈ, ਉੱਥੇ ਸਿੱਖੀ ਸਰੂਪ ਵਿੱਚ ਕਾਇਮ ਰਹਿ ਕੇ ਸਿੱਖ ਜਗਤ ਵਿੱਚ ਵੀ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਕਿ ਆਪਾਂ ਹਰੇਕ ਖੇਡ ਵਿੱਚ ਰਹਿ ਕੇ, ਹਰੇਕ ਫੀਲਡ ਵਿੱਚ ਰਹਿ ਕੇ ਆਪਣੇ ਧਰਮ ਵਿੱਚ ਪਰਪੱਕ ਰਹਿ ਸਕਦੇ ਹਾਂ। ਅਸੀਂ ਗੱਲ ਕਰਦੇ ਹਾਂ ਸ਼ੇਰਾ ਮੀਰਾਂਕੋਟੀਆ ਨਾਲ। ਸ਼ੇਰਾ ਜੀ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ Daily News ਵਾਲਿਆਂ ਦਾ, ਭਰਾਵਾਂ ਦਾ ਅਤੇ ਆਪਣੇ ਵੱਡੇ ਭਾਈ ਦਾ, ਜਿਹੜੇ ਆਪਣੇ ਇੰਟਰਵਿਊ ਲੈਣ ਆਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਆਪਣਾ ਸ਼ੇਰਾ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸਿਓ ਵੀ ਤੁਸੀਂ ਜਿਸ ਤਰ੍ਹਾਂ ਸ਼ੁਰੂ ਤੋਂ ਤੁਹਾਨੂੰ ਸ਼ੌਂਕ ਸੀ ਕਬੱਡੀ ਦਾ, ਆਪਣੇ ਪਰਿਵਾਰ ਵਿੱਚ ਕੋਈ ਖਿਡਾਰੀ ਸੀ, ਸਾਡੇ ਕੋਈ ਦਾਦੇ ਪੜਦਾਦੇ ਪਰਿਵਾਰ ਚੋਂ ਜਾਂ ਕੋਈ ਚਾਇਆ ਤਾਇਆ ਚਾਚਾ ਕੋਈ ਖੇਡਦੇ ਸੀ ਕਿ ਜਾਂ ਤੁਹਾਨੂੰ ਇਹਦੀ ਚੇਟਕ ਲੱਗੀ, ਕਿਸ ਤਰ੍ਹਾਂ ਚੇਟਕ ਲੱਗੀ, ਇਹਦੇ ਬਾਰੇ ਦੱਸਿਓ।
ਆਪਣੇ ਪਰਿਵਾਰ ਵਿੱਚ ਪਹਿਲਾਂ ਆਪਣੇ ਪੜਦਾਦਾ ਜੀ ਹੁਣੀ ਦੱਸਦੇ ਆ ਵੀ ਆਪਾਂ ਚਲੋ ਦੇਖੇ ਤਾਂ ਨਹੀਂ ਹੈ ਨਾ, ਭਲਵਾਨੀ ਕਰਦੇ ਸੀ। ਬਾਅਦ 'ਚ ਆਪਣੇ ਦਾਦਾ ਜੀ ਦਾ ਛੋਟਾ ਭਰਾ ਇੱਕ ਸ਼ਾਮ ਨਗਰ ਚਲ ਗਏ ਆ ਅਤੇ ਉਹ ਭਲਵਾਨੀ ਕਰ ਉਹ ਕਬੱਡੀ ਵੀ ਖੇਡਦੇ ਅਤੇ ਭਲਵਾਨੀ ਵੀ ਕਰਦੇ ਸੀ। ਅਤੇ ਇੱਕ ਆਪਣੇ ਨਾਨਕੇ ਸੁਰ ਸਿੰਘ ਪਿੰਡ ਆ, ਉੱਥੇ ਆਪਾਂ ਜਾਂਦੇ ਰਹੇ ਛੋਟੇ ਹੁੰਦਿਆਂ ਤੋਂ ਹੀ। ਉੱਥੇ ਜਿੱਦਾਂ ਤਾਬਾ ਭਲਵਾਨ ਸੁਰ ਸਿੰਘੀਆ, ਗੋਪੀ ਫਰੰਦੀਪੁਰੀਆ, ਬਾਜੂ ਬੈਂਕਿਆਂ ਵਾਲਾ, ਉਹਨਾਂ ਨੂੰ ਵੇਖ ਕੇ ਆਪਾਂ ਕਬੱਡੀ ਖੇਡਣੀ ਸ਼ੁਰੂ ਕੀਤੀ।
ਤੇ ਜਦੋਂ ਤੁਸੀਂ ਇਹਨੂੰ ਪ੍ਰੋਫੈਸ਼ਨਲ ਤੌਰ ਤੇ ਸ਼ੁਰੂ ਤੋਂ ਹੀ ਖੇਡਦੇ ਰਹੇ ਸਕੂਲ ਤੋਂ, ਤੇ ਚਲੋ ਆਮ ਆਪਾਂ ਸਾਰੇ ਹੀ ਪਿੰਡਾਂ 'ਚ ਵੇਖਿਆ ਵੀ ਖੇਡਦੇ ਆ, ਪ੍ਰੋਫੈਸ਼ਨਲ ਤੌਰ ਤੇ ਜਦੋਂ ਤੁਸੀਂ ਇਸ ਗੇਮ ਵਿੱਚ ਆਏ, ਉਹ ਉਹ ਕਦੋਂ ਦੀ ਸ਼ੁਰੂਆਤ ਹੋਈ?
ਪ੍ਰੋਫੈਸ਼ਨਲ ਤੌਰ 'ਤੇ ਮੇਰੇ ਹਿਸਾਬ ਨਾਲ ਮੈਂ ਦੋ ਹਜ਼ਾਰ ਬਾਰਾਂ 'ਚ ਸੱਜਣ ਭਲਵਾਨ ਸੰਤੂ ਨੰਗਲੀਏ ਕੋਲ ਗਿਆ। ਉੱਥੇ ਸੰਤੂ ਨੰਗਲ ਪਿੰਡ, ਉੱਥੇ ਆਪਣੇ ਗਰਾਊਂਡ ਆ, ਉੱਥੇ ਸ਼ੁਰੂ ਕੀਤੀ ਗੇਮ। ਕੋਚ ਬਿਕਰਮਜੀਤ ਸਿੰਘ ਕੰਦੋਵਾਲੀ ਕੋਲੋਂ ਗੇਮ ਸ਼ੁਰੂ ਕੀਤੀ।
ਤੇ ਇਹ ਕਦੋਂ ਤੁਹਾਨੂੰ ਲੱਗਾ ਵੀ ਹੁਣ ਮੈਂ ਖੇਡ ਇਸ ਖੇਡ ਜਗਤ ਵਿੱਚ ਪ੍ਰਮੋਟ ਹੋ ਗਿਆ ਤੇ ਸ਼ੇਰਾ ਮੀਰਾਂਕੋਟੀਆ ਦਾ ਨਾਂ ਉੱਭਰ ਕੇ ਜਦੋਂ ਸਾਹਮਣੇ ਆਇਆ, ਉਹ ਸ਼ੁਰੂਆਤ ਕਿੱਥੋਂ ਹੋਈ ਤੇ ਕਿਸ ਤਰ੍ਹਾਂ ਹੋਈ?
ਮੈਂ ਵੈਸੇ ਜਿੱਦਾਂ ਦੱਸਿਆ ਵੀ ਮੈਂ ਦੋ ਹਜ਼ਾਰ ਬਾਰਾਂ ਵਿੱਚ ਗਰਾਊਂਡ 'ਚ ਆਪਣੀ 'ਚ ਸੰਤੂ ਨੰਗਲ ਜਾਣ ਲੱਗ ਪਿਆ। ਪਹਿਲਾਂ ਚਲੋ ਪਿੰਡਾਂ 'ਚ ਖੇਡਦਾ ਰਿਹਾ ਮਾੜਾ ਮੋਟਾ ਆਪਣੇ, ਅਤੇ ਮੈਂ ਦੋ ਹਜ਼ਾਰ ਚੌਦਾਂ ਦੇ ਅਖੀਰ ਦੇ ਵਿੱਚ ਵੱਡੇ ਮੈਚਾਂ ਵਿੱਚ ਖੇਡਣ ਲੱਗ ਪਿਆ ਹਾਂ।
ਅੱਛਾ ਜੀ।
ਸੱਜਣ ਭਾਣ ਉਹਨਾਂ ਨਾਲ ਜਾ ਕੇ, ਜਿੱਦਾਂ ਵੱਡਾ ਮਹਿੰਦੀ, ਜੋਤੀ ਕੋਟਲੀ, ਇਹ ਮੇਰੇ ਨਾਲ ਰੇਡਰ ਹੁੰਦੇ ਸੀ, ਫੌਜੀ ਭੋਲੇ ਕੇ, ਅਤੇ ਇਹਨਾਂ ਨਾਲ ਮੈਂ ਜਾਣ ਡਿਆ ਪਿਆ ਅਤੇ ਹੌਲੀ ਹੌਲੀ ਮੈਨੂੰ ਮੌਕਾ ਮਿਲਣ ਡਿਆ ਪਿਆ ਦੋ ਹਜ਼ਾਰ ਚੌਦਾਂ 'ਚ। ਅਤੇ ਦੋ ਹਜ਼ਾਰ ਚੌਦਾਂ ਦੇ ਸਟਾਰਟਿੰਗ 'ਚ ਮੈਂ ਪੂਰਾ ਵਧੀਆ ਮਰੀਜ਼ ਦਾ ਗੋਪੀ ਫਰੰਦੀਪੁਰੀਆ, ਬਾਜੂ ਬੈਂਕਿਆਂ ਵਾਲਾ, ਇਹਨਾਂ ਨਾਲ ਮੈਚ ਖੇਡਣ ਡਿਆ ਪਿਆ।
ਹੋਰ ਅ, ਅਜੇ ਹੁਣ ਵੀ ਅਜੇ ਜਿਹੜੇ ਇਸ ਅ, ਖੇਡ ਜਗਤ ਵਿੱਚ ਪ੍ਰਸਿੱਧ ਨਾਮਵਰ ਬੰਦੇ ਨੇ, ਕਿੰਨਾ ਕਿੰਨਾ ਨਾਲ ਤੁਹਾਨੂੰ ਖੇਡਣ ਦਾ ਮੌਕਾ ਮਿਲਿਆ ਹੁਣ ਤੱਕ ਕਬੱਡੀ?
ਮੇਰੇ ਹਿਸਾਬ ਨਾਲ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਪਲੇਅਰ ਨਹੀਂ ਹੈ ਜਿਹੜਾ ਮਾਝੇ ਮਾਲਵੇ ਦੁਆਬੇ 'ਚ ਜਾਂ ਜਿਹਦੇ ਨਾਲ ਆਪਾਂ ਨਹੀਂ ਖੇਡੇ, ਸਾਰੇ ਪਲੇਅਰਾਂ ਨਾਲ ਖੇਡ ਚੁੱਕੇ ਹਾਂ।
ਜਦੋਂ ਆਪਾਂ ਜਦੋਂ ਬੰਦਾ ਕਿਸੇ ਅਹੁਦੇ ਤੇ ਪਹੁੰਚ ਜਾਂਦਾ ਨਾ, ਮੁਕਾਮ ਤੇ ਪਹੁੰਚ ਜਾਂਦਾ, ਫਿਰ ਉਹਨੂੰ ਬੜੀਆਂ ਸੰਸਥਾ, ਬੜੀਆਂ ਸਾਰੇ ਪ੍ਰਮੋਟਰ ਵੀ ਪ੍ਰਮੋਟ ਕਰਦੇ ਨੇ, ਪਰ ਸ਼ੁਰੂਆਤ ਵਿੱਚ ਮੁਸ਼ਕਲ ਆਉਂਦੀ ਹੈ। ਉਦੋਂ ਤੁਹਾਡੀ ਅ, ਪਰਿਵਾਰ ਵੱਲੋਂ, ਕਿਸੇ ਰਿਸ਼ਤੇਦਾਰ ਵੱਲੋਂ, ਖਾਸ ਕਰਕੇ ਕੋਚ ਸਾਹਿਬਾਨ ਵੱਲੋਂ ਜ਼ਿਆਦਾ ਸਪੋਰਟ ਤੁਹਾਨੂੰ ਕਿਹਨਾਂ ਦੀ ਮਿਲੀ?
ਆਪਾਂ ਨੂੰ ਸਪੋਰਟ ਪਰਿਵਾਰ ਦੀ ਵੀ ਬੜੀ ਜ਼ਿਆਦਾ ਰਹੀ, ਆਪਣਾ ਜਿੱਦਾਂ ਛੋਟਾ ਭਰਾ ਉਹਦੀ ਜਾਂ ਆਪਣੇ ਬਾਪੂ ਜੀ ਦੀ, ਅਤੇ ਵਾਈਫ ਆਪਣੀ ਮਦਰ ਦੀ ਤਾਂ ਡੈਥ ਹੋ ਗਈ ਸੀ ਹੈ ਨਾ, ਅਤੇ ਵਾਈਫ ਦੀ ਬੜੀ ਸਪੋਰਟ ਸੀ। ਅਤੇ ਗਰਾਊਂਡ ਵੱਲੋਂ ਆਪਾਂ ਨੂੰ ਸੱਜਣ ਭਾਣ ਸੰਤੂ ਨੰਗਲ, ਕੋਚ ਬਿਕਰਮਜੀਤ ਸਿੰਘ ਕੰਦੋਵਾਲੀ ਅਤੇ ਲੋਧੀ ਭਾਣ ਜਗਦੇਵ ਕਲਾਂ, ਸੇਵਕ ਕੰਦੋਵਾਲੀ, ਇਹਨਾਂ ਭਲਵਾਨਾਂ ਦੀ ਆਪਾਂ ਨੂੰ ਬਹੁਤ ਸਪੋਰਟ ਰਹੀ ਸਾਰਿਆਂ ਦੀ।
ਜਿਹੜੀ ਤੁਸੀਂ ਗੱਲ ਕੀਤੀ ਜਿਸ ਤਰ੍ਹਾਂ ਕਿ ਮਦਰ ਦੀ ਡੈਥ ਹੋ ਗਈ, ਕਿਉਂਕਿ ਜਦੋਂ ਅ, ਭਲਵਾਨੀ ਜਿਹੜੀ ਹੈ ਨਾ, ਇਹਦੀ ਘਰ ਤੋਂ ਜਿਹੜੀ ਮਾਂ ਤੇ ਪਿਓ ਦੀ, ਮਾਤਾ ਪਿਤਾ ਦੀ ਬੜੀ ਸਪੋਰਟ ਜ਼ਰੂਰੀ ਆ, ਕਿਉਂਕਿ ਜਿਹੜੀ ਖੁਰਾਕ ਦੇਣੀ, ਸਾਡਾ ਪੇਂਡੂ ਕਲਚਰ ਆ।
ਹਾਂਜੀ।
ਸਾਨੂੰ ਜ਼ਿਆਦਾ, ਕਿਉਂਕਿ ਬਾਅਦ ਚ ਭਾਵੇਂ ਅਸੀਂ ਪ੍ਰੋਟੀਨ ਲਈਏ, ਜੋ ਮਰਜ਼ੀ ਅ, ਲਈ ਜਾਈਏ, ਸ਼ੁਰੂਆਤ ਤੇ ਸਾਡੀ ਘਰ ਦੇ ਜਿਹੜੇ ਦੁੱਧ ਘਿਓ ਆ, ਆਪਾਂ ਇਹ ਤੋਂ ਹੀ ਕਰਦੇ ਹਾਂ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਮਦਰ ਦੀ ਡੈਥ ਹੋ ਗਈ ਸੀ, ਤੇ ਫਿਰ ਉਹ ਕਿਸ ਤਰ੍ਹਾਂ ਘਰ ਤੋਂ ਕਿਸ ਤਰ੍ਹਾਂ ਸਹਿਯੋਗ ਰਿਹਾ? ਕਿਉਂਕਿ ਮਦਰ, ਮਾਤਾ ਦਾ ਬੜਾ ਬੱਚੇ ਨੂੰ ਇੱਕ ਪਾਲਣ ਪੋਸ਼ਣ ਵਿੱਚ ਬੜਾ ਵੱਡਾ ਰੋਲ ਹੁੰਦਾ ਵਾ।
ਹਾਂਜੀ।
ਉਹਦੇ ਵਿੱਚ ਕੋਈ ਮੁਸ਼ਕਲਾਂ ਆਈਆਂ?
ਚਲੋ ਮੁਸ਼ਕਲਾਂ ਤਾਂ ਆਈਆਂ, ਪਰ ਫਿਰ ਵੀ ਆਪਣੇ ਬਾਪੂ ਜੀ ਨੇ ਅਤੇ ਵੱਡੀ ਸਿਸਟਰ ਸੀ, ਬੜਾ ਸਾਥ ਦਿੱਤਾ ਆਪਣਾ। ਅਤੇ ਬਾਅਦ 'ਚ ਵਿਆਹ ਹੋ ਗਿਆ, ਵਾਈਫ ਨੇ ਬਹੁਤ ਸਾਥ ਦਿੰਦੀ ਰਹੀ ਹੈ ਨਾ, ਵੀ ਖੁਰਾਕ ਖਰੂਕ ਪੱਖੋਂ ਤਾਂ ਕੋਈ ਵੀ ਬਾਬੇ ਦੀ ਕਿਰਪਾ ਹੀ ਰਹੀ ਅਤੇ ਕੋਈ ਮੁਸ਼ਕਲ ਨਹੀਂ ਆਈ।
ਤੁਸੀਂ ਕਿਹੜੇ ਕਿਹੜੇ ਵੱਡੇ ਦੇਸ਼ਾਂ ਵਿੱਚ ਖੇਡ ਕੇ ਅ, ਪੰਜਾਬ ਨੂੰ ਜਾਂ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰ ਚੁੱਕੇ ਜੇ?
ਮੈਂ ਪਹਿਲਾਂ ਸਭ ਤੋਂ ਦੋ ਹਜ਼ਾਰ ਅਠਾਈ ਅਠਾਰਾਂ ਵਿੱਚ ਦੁਬਈ ਖੇਡਣ ਗਿਆ ਅਤੇ ਉਸ ਤੋਂ ਬਾਅਦ 'ਚ ਦੋ ਹਜ਼ਾਰ ਤੇਈ ਵਿੱਚ ਨਿਊਜ਼ੀਲੈਂਡ ਖੇਡਿਆ ਅਤੇ ਬਾਅਦ 'ਚ Europe, Holland, Spain, France, German, Belgium ਅਤੇ ਇਟਲੀ ਖੇਡ ਕੇ ਆਇਆ।
ਇੱਥੋਂ ਕੋਈ ਜਿਸ ਤਰ੍ਹਾਂ ਕੋਈ ਬੈਸਟ ਰੇਡਰ ਹੁੰਦਾ ਵਾ ਜਾਂ ਕੋਈ ਜਾਫੀ ਜਾਂ ਜਿਸ ਤਰ੍ਹਾਂ ਅ, ਕੋਈ ਰੇਡਰ ਹੁੰਦਾ, ਉਹਦੇ ਵਿੱਚ ਕੋਈ ਆਪਣੀ ਕੁਆਲਿਟੀ ਰਹੀ ਹੈ ਜਿਹੜੀ ਵੱਖਰੀ ਪਹਿਚਾਣ ਰਹੀ ਹੋਵੇ ਵੀ ਸ਼ੀਰਾ ਮੀ ਸ਼ੇਰਾ ਮੀਰਾਂਕੋਟੀਆ ਦੀ ਵੱਖਰੀ ਪਹਿਚਾਣ ਹੈ?
ਹਾਂਜੀ ਹਾਂਜੀ, ਮੈਂ ਇਟਲੀ ਕੱਪ 'ਤੇ ਬੈਸਟ ਹਾਂ, ਨੌਨ ਸਟਾਪ ਵੀ ਸਾਰੀ ਦਿਹਾੜੀ ਕੋਈ ਜੱਫਾ ਨਹੀਂ ਸੀ। ਉਸ ਤੋਂ ਬਾਅਦ 'ਚ ਮੈਂ ਸਪੇਨ ਕੱਪ 'ਤੇ ਬੈਸਟ ਰੇਡਰ ਨਿਕਲਿਆ ਅਤੇ ਬਾਅਦ ਵਿੱਚ ਤੇ ਹੋਲੈਂਡ, ਜਿਹਨੂੰ ਆਪਾਂ ਨੀਦਰਲੈਂਡ ਆਂਹਦੇ ਹਾਂ, ਤੇ ਉੱਥੇ ਵੀ ਮੈਂ ਨੌਨ ਸਟਾਪ ਹੀ ਸਾਰੀ ਦਿਹਾੜੀ ਬਵੰਜਾ ਕੌਡੀਆਂ ਪਾਈਆਂ, ਰਿਕਾਰਡ ਹੀ ਆਪਣਾ, ਤੇ ਨੌਨ ਸਟਾਪ ਹੀ ਉੱਥੇ ਵੀ ਬੈਸਟ ਰੇਡਰ ਨਿਕਲਿਆ ਤੇ ਪੂਰੇ ਯੂਰਪ ਸੀਜ਼ਨ ਦਾ ਹੀ ਦੋ ਹਜ਼ਾਰ ਤੇਈ ਦਾ ਬੈਸਟ ਰੇਡਰ ਆ।
ਹੁਣ ਤੱਕ ਤੁਸੀਂ ਜਿਸ ਤਰ੍ਹਾਂ ਫੋਰਨ ਕੰਟਰੀਆਂ ਦੇ ਛੱਡੋ, ਆਪਣੇ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ ਤੇ ਵੱਡੇ ਵੱਡੇ ਸਾਰੇ ਮੇਲਿਆਂ ਤੇ ਤੁਹਾਡਾ ਨਾਂ ਆ ਵੀ ਤੁਸੀਂ ਖੇਡੇ ਜੇ, ਇੱਥੋਂ ਕਿਹੜੇ ਵੱਡੇ ਇਨਾਮ ਜਿੱਤੇ ਨੇ, ਜਿਹੜੇ ਵੱਡੇ ਮਾਨ ਸਨਮਾਨ ਮਿਲੇ ਨੇ, ਜੇ ਕੋਈ ਉਹਨਾਂ ਦਾ ਜ਼ਿਕਰ ਕਰਨਾ ਚਾਹੋ ਤੇ?
ਮਾਨ ਸਨਮਾਨ ਤੇ ਬੜੇ ਵਾਹਿਗੁਰੂ ਦੀ ਕਿਰਪਾ ਨਾਲ ਮਿਲੇ ਹੈ ਨਾ, ਤੇ ਜਿੱਤੇ ਵੀ, ਜਿੱਦਾਂ ਮੈਂ ਦੋ ਹਜ਼ਾਰ ਸਤਾਰਾਂ ਤੇ ਅਠਾਰਾਂ 'ਚ ਦੋ ਸਾਲ ਲਗਾਤਾਰ ਬਾਬਾ ਬਕਾਲਾ ਸਾਹਿਬ ਤੋਂ ਮੋਟਰਸਾਈਕਲ ਜਿੱਤੇ ਆ, ਤੇ ਉਸ ਤੋਂ ਬਾਅਦ 'ਚ ਚਾਰ ਕੁ ਮੋਟਰਸਾਈਕਲ ਜਿੱਤੇ ਮੇਰੇ ਪੰਜ ਮੈਂ। ਤੇ ਦੋ ਹਜ਼ਾਰ ਇੱਕੀ 'ਚ ਮੈਨੂੰ ਕਰੇਟਾ ਗੱਡੀ ਮਿਲੀ ਸੰਤੂ ਨੰਗਲ ਕੱਪ ਤੋਂ, ਆਪਣੇ ਭਰਾ ਹੀ ਆਸਟ੍ਰੇਲੀਆ ਤੋਂ ਤੇ ਕੈਨੇਡਾ ਤੋਂ, ਉਹਨਾਂ ਸਨਮਾਨਿਤ ਕੀਤੀ। ਤੇ ਉਸ ਤੋਂ ਬਾਅਦ 'ਚ ਦੋ ਹਜ਼ਾਰ ਬਾਈ 'ਚ ਮੈਂ ਸੰਤੂ ਨੰਗਲ ਕੱਪ ਤੋਂ ਲੰਡੀ ਜੀਪ ਜਿੱਤੀ, ਤੇ ਤੇਈ ਵਿੱਚ ਫਿਰ ਸੰਤੂ ਨੰਗਲ ਕੱਪ ਤੋਂ ਇੱਕ ਮੋਟਰਸਾਈਕਲ ਜਿੱਤਿਆ ਤੇ ਇੱਕ ਰਾਜਪੁਰ ਭੱਟੀਆਂ ਤੋਂ ਮੈਸੀ ਟਰੈਕਟਰ ਜਿੱਤਿਆ।
ਨਹੀਂ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਤੁਸੀਂ ਬੈਸਟ ਰੈਡਰ ਰਹੇ ਜੇ, ਫੋਰਨ ਕੰਟਰੀਆਂ 'ਚ ਵੀ ਖੇਡੇ, ਇੱਥੇ ਵੀ ਏਡਾ ਵਧੀਆ ਤੁਸੀਂ ਪ੍ਰਦਰਸ਼ਨ ਕਰਦੇ ਰਹੇ ਜੇ, ਤੁਹਾਨੂੰ ਸਰਕਾਰ ਵੱਲੋਂ ਅੱਜ ਤੱਕ ਇਹਦੇ ਸੰਬੰਧੀ ਕੋਈ ਤੁਹਾਨੂੰ ਉਹਨਾਂ ਨੇ ਕੋਈ ਜੌਬ ਦੀ ਕੋਈ ਦਿੱਤੀ ਹੋਵੇ ਰਾਹਤ, ਜਾਂ ਤੁਹਾਨੂੰ ਕੋਈ ਸਨਮਾਨ ਪੱਤਰ, ਜਾਂ ਕੋਈ ਆਰਥਿਕ ਪੱਖੋਂ ਮਦਦ, ਜਾਂ ਕੋਈ ਭਲਵਾਨਾਂ ਨੂੰ ਡਾਈਟ ਵਾਸਤੇ ਜਿਹੜੀ ਕੋਈ ਰਾਹਤ ਸਮੱਗਰੀ ਸਰਕਾਰਾਂ ਵੱਲੋਂ ਮਿਲਦੀ ਆ, ਤੁਹਾਡੀ ਕੋਈ ਮਦਦ ਨਹੀਂ ਹੋਈ ਕਿਸੇ ਤਰ੍ਹਾਂ ਦੀ?
ਨਹੀਂ ਨਹੀਂ ਭਾਜੀ, ਸਰਕਾਰ ਵੱਲੋਂ ਮੇਰੀ ਇਕੱਲੇ ਦੀ ਨਹੀਂ, ਮੈਂ ਕਹਿੰਦਾ ਵੀ ਮੇਰੇ ਹਿਸਾਬ ਨਾਲ ਕਿਸੇ ਪਲੇਅਰ ਦੀ ਵੀ ਨਹੀਂ ਸਰਕਾਰ ਨੇ ਬਾਂਹ ਫੜੀ ਹਾਲੇ ਤੱਕ ਤੇ ਨਾ ਕਿਸੇ ਦੀ ਮਦਦ ਹੀ ਕੀਤੀ ਹੈ।
ਨਹੀਂ, ਜਿਸ ਤਰ੍ਹਾਂ ਦੂਜੀਆਂ ਗੇਮਾਂ ਨੇ, ਕੋਈ ਇੱਕ ਮੈਡਲ ਜਿੱਤ ਕੇ ਆ ਜੇ ਉਹਨੂੰ ਜੌਬ ਮਿਲਦੀ ਆ, ਲੱਖਾਂ ਰੁਪਈਏ, ਕਰੋੜਾਂ ਕਰੋੜਾਂ ਰੁਪਈਏ ਪਿੱਛੇ ਲੜਕੀਆਂ ਨੂੰ ਮਿਲੇ ਨੇ ਹੋਰ ਗੇਮਾਂ ਨੂੰ। ਕਬੱਡੀ ਨੂੰ ਕਿਉਂ ਇੰਨਾ ਇਗਨੋਰ ਕੀਤਾ ਜਾਂਦਾ, ਤੁਸੀਂ ਕੀ ਕਾਰਨ ਸਮਝਦੇ?
ਮੈਂ ਸਮਝਦਾ ਵੀ ਜਾਂ ਤਾਂ ਕਬੱਡੀ ਓਲੰਪਿਕ 'ਚ ਨਹੀਂ ਹੈਗੀ ਹੈ ਨਾ, ਤੇ ਜਾਂ ਵੈਸੇ ਵੀ ਸਰਕਾਰ ਦਾ ਧਿਆਨ ਹੀ ਨਹੀਂ ਇਸ ਬੰਨੇ ਵੀ ਗੇਮਾਂ ਵੱਲ। ਜਿੱਦਾਂ ਹਰਿਆਣੇ 'ਚ ਪਲੇਅਰ ਆ, ਉਹ ਵੀ ਚਲੋ ਕਬੱਡੀ ਖੇਡਦੇ ਆ, ਉਹ ਸਾਰੀ ਜੋਬ ਕਰਦੇ ਆ, ਕੋਈ ਜਿੱਦਾਂ ਪੰਚਾਇਤ ਸੈਕਟਰੀ ਆ, ਕੋਈ ਪੁਲਿਸ 'ਚ ਆ, ਕੋਈ ਬਿਜਲੀ ਮਹਿਕਮੇ 'ਚ ਆ, ਇੱਦਾਂ ਕਰਕੇ ਸਾਰੇ ਪਲੇਅਰਾਂ ਨੂੰ ਜੋਬ ਆ। ਸਿਰਫ ਆਪਣੇ ਪੰਜਾਬ 'ਚ ਹੀ ਨਹੀਂ ਸਹੂਲਤ ਹੈਗੀ ਜੋਬ ਵਾਲੀ। ਸਪੋਰਟਸਮੈਨ ਨੂੰ ਇੰਨਾ ਨਾ ਵੀ ਸਪੋਰਟ ਨਹੀਂ ਹੈਗੀ ਸਰਕਾਰ ਦੀ।
ਜਿਸ ਤਰ੍ਹਾਂ ਤੁਸੀਂ ਹਰਿਆਣੇ ਦੀ ਗੱਲ ਕੀਤੀ ਆ, ਜੇ ਇੱਥੇ ਵੀ ਸਾਡੇ ਨੌਕਰੀਆਂ ਮਿਲਣ, ਸਪੋਰਟ ਸਪੋਰਟਸਮੈਨ ਨੂੰ ਜੌਬ ਮਿਲੇ ਹੈ ਨਾ, ਉਹ ਉਹਨੂੰ ਸਰਕਾਰ ਵੱਲੋਂ ਮਦਦ ਕੀਤੀ ਜਾਵੇ, ਤੇ ਜਿਸ ਤਰ੍ਹਾਂ ਸਾਡੇ ਇੱਥੇ ਸਰਕਾਰਾਂ ਕੈਂਪ ਲਗਾਈ ਜਾ ਰਹੀਆਂ ਨੇ, ਅਖਬਾਰੀ ਬਿਆਨ, ਮੀਡੀਆ 'ਚ ਬਿਆਨ ਕਿ ਅਸੀਂ ਨਸ਼ੇ ਨੂੰ ਖਤਮ ਕਰਨ ਲਈ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਹਾਂ, ਤੇ ਜੇ ਵਾਕਿਆ ਹੀ ਇਹਨੂੰ ਇੱਕ ਜ਼ਮੀਨੀ ਪੱਧਰ ਤੇ ਲਾਗੂ ਕੀਤਾ ਜਾਵੇ ਤੇ ਕੀ ਤੁਸੀਂ ਸਮਝਦੇ ਜੇ ਵੀ ਜੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ, ਖਿਡਾਰੀਆਂ ਨੂੰ, ਨੌਕਰੀਆਂ ਦਿੱਤੀਆਂ ਜਾਣ ਤੇ ਜਿਹੜਾ ਨਸ਼ਾ ਵਾ ਇਹ ਘਟ ਸਕਦਾ?
ਹਾਂਜੀ, ਜ਼ਰੂਰ ਘੱਟ ਸਕਦਾ, ਕਿਉਂਕਿ ਕਿਸੇ ਵੀ ਪਿੰਡ 'ਚ ਲਾ ਲਓ, ਆਪਾਂ ਜਦੋਂ ਗੇਮ ਦੀ ਗੱਲ ਕਰਦੇ ਹਾਂ ਨਾ, ਕਿਸੇ ਪਿੰਡ ਵਿੱਚ ਸਟੇਡੀਅਮ ਹੋਵੇ, ਗਰਾਊਂਡ ਹੋਵੇ, ਉਹ ਬੱਚਾ ਸ਼ਾਮ ਨੂੰ ਖੇਡਣ ਜਾਊਗਾ, ਸਵੇਰੇ ਜਾਊਗਾ ਆਪਣੀ ਫੈਮਿਲੀ ਨਾਲ ਜਾਂ ਪਰਿਵਾਰ ਦਾ ਵੀ ਫੈਮਿਲੀ ਮੈਂਬਰ ਆਉਣਗੇ, ਉਹ ਬੰਦੇ ਦਾ ਰੁਝਾਨ ਫੋਨ ਵੱਲੋਂ ਘਟੂਗਾ ਜਾਂ ਹੋਰਾਂ ਕੰਮਾਂ ਵੱਲੋਂ ਘਟੂਗਾ, ਉਹ ਗੇਮ 'ਚ ਧਿਆਨ ਦੇਊਗਾ। ਅਤੇ ਆਟੋਮੈਟਿਕ ਜਦੋਂ ਆਪਾਂ ਬੰਦਾ ਹੁਣ ਆਪਣੇ ਲਾ ਲਓ ਵੀ ਪੰਜਾਬ 'ਚ ਜ਼ਿਆਦਾਤਰ ਲੋਕ ਡਿਪਰੈਸ਼ਨ 'ਚ ਆ ਇਸ ਸਮੇਂ, ਸ਼ਹਿਰਾਂ 'ਚ, ਪਿੰਡਾਂ 'ਚ ਵੀ ਹੁਣ। ਇਹੋ ਹੀ ਕਾਰਨ ਵੀ ਸਾਰੀ ਦਿਹਾੜੀ ਬੰਦੇ ਨੇ ਫੋਨ 'ਤੇ ਬੈਠੇ ਰਹਿਣਾ, ਕੋਈ ਗਰਾਊਂਡ ਨਹੀਂ ਹੈਗੀ ਲਾਗੇ ਖੇਡਣ ਲਈ। ਹੁਣ ਆਪਣਾ ਪਿੰਡ ਇੱਥੇ ਮੇਰੇ ਹਿਸਾਬ ਚਾਰ ਪਿੰਡ ਦੀਆਂ ਪੰਚਾਇਤਾਂ ਆ ਅਤੇ ਮੇਰੇ ਹਿਸਾਬ ਨਾਲ ਇੱਕ ਕਨਾਲ ਜਗ੍ਹਾ ਨਹੀਂ ਗਰਾਊਂਡ ਦੀ ਹੈਗੀ ਕਿਸੇ ਪਿੰਡ 'ਚ ਵੀ।
ਇਹ ਵੀ ਬੜੀ ਤਰਾਸਦੀ ਆ ਕਿ ਸਾਡੇ ਪਿੰਡਾਂ ਵਿੱਚ ਪਹਿਲਾਂ ਵੇਖ ਲਓ ਕਿੰਨੀਆਂ ਖੁੱਲ੍ਹੀਆਂ ਜਗ੍ਹਾ ਪਈਆਂ ਹੁੰਦੀਆਂ ਸੀ, ਉੱਥੇ ਬੱਚੇ ਕੋਈ ਕਬੱਡੀ ਖੇਡਦਾ ਸੀ, ਕੋਈ ਘੁਲਦਾ ਸੀ।
ਹਾਂਜੀ।
ਹੁਣ ਆਪਣੇ ਇੱਥੇ ਏਰੀਏ 'ਚ ਹੀ ਵੇਖ ਲਓ, ਕਿਤੇ ਲਾਗੇ ਕੋਈ ਚੰਗੀ ਗਰਾਊਂਡ ਹੈ ਨਹੀਂ, ਕਿਤੇ ਚੰਗਾ ਘੁਲਣ ਵਾਲਾ ਅਖਾੜਾ ਹੈ ਨਹੀਂ।
ਹਾਂਜੀ। ਨਹੀਂ। ਹਾਂਜੀ।
ਤੁਸੀਂ ਨਾਮਵਰ ਖਿਡਾਰੀ ਜੇ ਕਬੱਡੀ ਦੇ, ਤੁਸੀਂ ਕੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਜੇ, ਸਾਡੇ ਖੇਡ ਜਗਤ ਨੂੰ, ਜਿਹੜੇ ਖੇਡ ਦੇ ਵਿਭਾਗ ਆ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੇ?
ਮੈਂ ਇਹਨਾਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਵੀ ਚਲੋ ਜ਼ਿਆਦਾ ਨਹੀਂ ਤਾਂ ਥੋੜ੍ਹੀਆਂ ਛੋਟੀਆਂ ਛੋਟੀਆਂ ਗਰਾਊਂਡਾਂ, ਹਰੇਕ ਪਿੰਡ 'ਚ ਗਰਾਊਂਡ ਚਾਹੀਦੀ ਹੈ, ਜਿੰਮ ਚਾਹੀਦਾ ਵਾ, ਵੀ ਜਿਹੜੇ ਬੱਚੇ ਫੋਨਾਂ ਤੋਂ ਹਟ ਕੇ ਜਾਂ ਹੋਰ ਕੰਮਾਂ ਤੋਂ, ਗਲਤ ਕੰਮਾਂ ਤੋਂ ਹਟ ਕੇ ਆਪਣੇ ਸਰੀਰ ਬਣਾਉਣ ਵੱਲ ਵੇਖ ਧਿਆਨ ਦੇਣ। ਅਤੇ ਮਿਹਨਤ ਕੀਤੀ, ਜ਼ਰੂਰੀ ਨਹੀਂ ਵੀ ਉਹ ਪਲੇਅਰ ਹੀ ਬਣਨਾ, ਇੱਕ ਚੰਗਾ ਇਨਸਾਨ ਹੀ ਬਣ ਸਕਦਾ ਬੰਦਾ ਜਿਹਨੇ ਮਿਹਨਤ ਕਰਨੀ ਹੈ, ਗਰਾਊਂਡ ਜਾਣਾ, ਕੋਚ ਕੋਲ ਜਾਣਾ ਵਾ ਜਾਂ ਚਾਰ ਚੰਗੇ ਬੰਦਿਆਂ 'ਚ ਬਹਿਣਾ, ਉਹ ਚੰਗਾ ਇਨਸਾਨ ਹੀ ਬਣ ਜੂਗਾ, ਜ਼ਰੂਰੀ ਨਹੀਂ ਉਹ ਪਲੇਅਰ ਹੀ ਬਣਨਾ ਵਾ। ਹਾਂਜੀ।
ਜਿਸ ਤਰ੍ਹਾਂ ਸਰਕਾਰ ਵੱਲੋਂ ਤੇ ਕੋਈ ਤੁਹਾਡੀ ਮਦਦ ਨਹੀਂ ਕੀਤੀ ਗਈ, ਤੁਸੀਂ ਆਪ ਸਿੱਖੀ ਸਰੂਪ ਨੂੰ ਬਾਹਰਲਿਆਂ ਦੇਸ਼ਾਂ ਤੱਕ ਪ੍ਰਮੋਟ ਕੀਤਾ, ਇੱਥੇ ਵੀ ਖੇਡ ਕੇ ਨੌਜਵਾਨ ਪੀੜ੍ਹੀ ਨੂੰ ਬੜੀ ਵਧੀਆ ਸੇਧ ਦੇ ਰਹੇ ਜੇ। ਅੱਜ ਤੱਕ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਕੋਈ ਵੱਡੀਆਂ ਸਿੱਖ ਸੰਸਥਾ ਨਾਮਵਰ ਨੇ ਜਿਹੜੀਆਂ, ਇਹਨਾਂ ਵੱਲੋਂ ਕੋਈ ਇਹਦੇ ਵਿੱਚ ਤੁਹਾਡਾ ਮਾਨ ਸਨਮਾਨ ਕੀਤਾ ਗਿਆ ਹੋਵੇ, ਕੋਈ ਤੁਹਾਨੂੰ ਆਰਥਿਕ ਪੱਖੋਂ ਮਦਦ ਕੀਤੀ ਗਈ ਹੋਵੇ, ਜਾਂ ਕੋਈ ਸ਼੍ਰੋਮਣੀ ਕਮੇਟੀ 'ਚ ਜੋਬ ਵਗੈਰਾ, ਇਹਦੇ ਵਿੱਚ ਤੁਹਾਡੀ ਕੋਈ ਕਿਸੇ ਤਰ੍ਹਾਂ ਦੀ ਮਦਦ ਹੋਈ ਆ?
ਨਹੀਂ ਨਹੀਂ ਭਾਅ ਜੀ, ਸ਼੍ਰੋਮਣੀ ਕਮੇਟੀ ਵੱਲੋਂ ਤਾਂ ਆਪਣੀ ਕੋਈ ਮਦਦ ਨਹੀਂ ਹੋਈ ਸਗੋਂ।
ਹਾਂਜੀ, ਇਹ ਭਲਵਾਨ ਜੀ, ਜਿਸ ਤਰ੍ਹਾਂ ਤੁਸੀਂ ਆਪਾਂ ਸਰਕਾਰ ਨੂੰ ਵੀ ਆਪਾਂ ਉਹਦੇ ਬਾਰੇ ਵੀ ਪਤਾ ਕਰ ਲਿਆ, ਸਿੱਖ ਸੰਸਥਾਵਾਂ ਵੀ, ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਸਾਨੂੰ ਘਰੋਂ ਤੇ ਪਿੰਡੋਂ ਸਹਿਯੋਗ ਮਿਲਦਾ। ਜਦੋਂ ਤੁਸੀਂ ਦੇਸ਼ਾਂ ਵਿਦੇਸ਼ਾਂ 'ਚੋਂ ਖੇਡ ਕੇ ਆਉਂਦੇ ਜੇ ਤੇ ਕੀ ਪਿੰਡ ਵੱਲੋਂ ਵੀ ਕੋਈ ਮਾਣ ਸਨਮਾਨ ਕੀਤਾ ਜਾਂਦਾ ਵਾ?
ਹਾਂਜੀ ਹਾਂਜੀ, ਜਦੋਂ ਮੈਂ ਐਤਕੀਂ ਖੇਡ ਕੇ ਆਇਆ ਯੂਰਪ ਤੋਂ, ਅਤੇ ਆਪਣੇ ਪਿੰਡੋਂ ਗੁਰਮੁਖ ਸਿੰਘ ਨੰਬਰਦਾਰ ਅਤੇ ਉਹਨਾਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਾਂ ਨੂੰ ਦੇਸੀ ਘਿਓ ਦਾ ਟੀਨ ਦਿੱਤਾ ਗਿਆ ਸੀ। ਅਤੇ ਪਿੱਛੇ ਜਿਹੇ ਆਪਣੇ ਪਿੰਡੋਂ ਜੋਬਨ ਆਸਟ੍ਰੇਲੀਆ ਅਤੇ ਲੱਖੇ ਵੀਰ ਵੱਲੋਂ ਆਪਾਂ ਨੂੰ ਮੋਟਰਸਾਈਕਲ ਸਨਮਾਨਿਤ ਕੀਤਾ ਗਿਆ ਹੈ। ਮੈਂ ਇੱਕ ਦੋ ਵਾਰੀ ਕਿਹਾ ਵੀ ਮੈਨੂੰ ਸ਼੍ਰੋਮਣੀ ਕਮੇਟੀ ਵੱਲੋਂ ਨੌਕਰੀ ਦਿੱਤੀ ਜਾਵੇ, ਮੈਂ ਸਿੱਖੀ ਸਰੂਪ 'ਚ ਖੇਡਦਾ ਵਾਂ, ਪਰ ਆਪਣੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਅਤੇ ਇਗਨੋਰ ਕਰਕੇ ਆਪਾਂ ਨੂੰ ਘਰ ਨੂੰ ਮੋੜ ਦਿੰਦੇ ਰਹੇ।
ਉਦੋਂ ਫਿਰ ਮਨ ਨੂੰ ਥੋੜ੍ਹਾ ਜਿਹਾ ਝਟਕਾ ਤਾਂ ਲੱਗਦਾ ਹੋਊਗਾ।
ਹਾਂਜੀ, ਨਹੀਂ, ਤੁਹਾਨੂੰ ਪਤਾ ਮਿਹਨਤ ਕੀਤੀ ਹੈ ਨਾ, ਆਪਾਂ ਇੱਥੋਂ ਤੱਕ ਪਹੁੰਚੇ ਹਾਂ, ਝਟਕਾ ਤਾਂ ਲੱਗਣਾ ਹੀ ਹੈ ਨਾ ਵੀ ਇੰਨੀ ਮਿਹਨਤ ਕੀਤੀ ਦੇ ਬਾਵਜੂਦ ਵੀ ਆਪਾਂ ਨੂੰ ਜੇ ਨੌਕਰੀ ਨਹੀਂ ਦੇਣੀ ਹੈ ਨਾ। ਇੱਕ ਆਪਾਂ ਸਿੱਖੀ ਸਰੂਪ 'ਚ ਵੀ ਖੇਡਣ ਦੇ ਹਾਂ, ਚਲੋ ਨੌ ਆਪਾਂ ਹੁਣ ਜਿੱਦਾਂ ਵੀ ਆ, ਮੈਂ ਬਾਹਰ ਖੇਡਣ ਜਾਂਦਾ ਜਾਂ ਇੱਥੇ ਇੰਡੀਆ ਹੀ ਮੈਚਾਂ 'ਚ ਖੇਡਦਾ ਪੰਜਾਬ 'ਚ ਹੈ ਨਾ, ਆਪਾਂ ਇਹ ਸੋਚ ਕੇ ਜਾਈਦਾ ਵੀ ਆਪਾਂ ਸਿੱਖੀ ਸਰੂਪ 'ਚ ਖੇਡਦੇ ਹਾਂ, ਹੋਰ ਪਲੇਅਰ ਵੀ ਆਪਣੇ ਵੱਲ ਵੇਖ ਕੇ ਖੇਡਣ ਵੀ ਜੇ ਇਹ ਬੰਦਾ ਸਿੱਖੀ ਸਰੂਪ 'ਚ ਖੇਡ ਸਕਦਾ ਤਾਂ ਆਪਾਂ ਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਕਿਉਂਕਿ ਅੱਜ ਕੱਲ੍ਹ ਨਾ ਜਿਹੜੇ ਨਵੇਂ ਪਲੇਅਰ ਉਹਨਾਂ ਦੀ ਸੋਚ ਆ ਵੀ ਗਰਾਊਂਡ ਆਉਂਦੇ ਆ, ਦੋ ਤਿੰਨ ਦਿਨ ਗਰਾਊਂਡ ਆਉਂਦੇ ਆ, ਜਾਂ ਤਾਂ ਕਈ ਕੋਚ ਆਖ ਦਿੰਦੇ ਆ ਅਤੇ ਜਾਂ ਉਹ ਆਪ ਹੀ ਪਲੇਅਰ ਇਹ ਮਨ 'ਚ ਸੋਚ ਲੈਂਦੇ ਵੀ ਨਹੀਂ, ਮੇਰੇ ਵਾਲ ਗੰਦੇ ਹੁੰਦੇ ਆ, ਮੈਨੂੰ ਵਾਲ ਧੋਣੇ ਪੈਣੇ ਆ, ਦਾੜਾ ਫੜਦਾ ਕੋਈ ਹੈ ਨਾ, ਉਹ ਅਗਲੇ ਦਿਨ ਵਾਲ ਕਟਾ ਕੇ ਆਉਂਦੇ ਗਰਾਊਂਡ 'ਚ। ਅਤੇ ਮੈਂ ਤਾਂ ਕਹੂੰਗਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈ ਨਾ, ਵੀ ਜ਼ਰੂਰੀ ਨਹੀਂ ਆ ਵੀ ਜੇ ਵਾਲ, ਵੈਸੇ ਵੀ ਆਪਾਂ ਨਹਾਉਂਦੇ ਹੀ ਹਾਂ, ਮੋਨਾ ਬੰਦਾ ਵੀ ਨਹਾਉਂਦਾ ਹੀ ਆ, ਜੇ ਸਿੱਖ ਵੀ ਨਹਾ ਲੂਗਾ ਤੇ ਅਤੇ ਵੈਸੇ ਤਾਂ ਵਾਲ ਕੋਈ ਫੜਦਾ ਨਹੀਂ, ਫਾਊਲ ਹੁੰਦਾ ਵਾ, ਕੋਈ ਦਾੜੀ ਨੂੰ ਹੱਥ ਨਹੀਂ ਲਾਉਂਦਾ, ਕੇਸਾਂ ਨੂੰ ਹੱਥ ਨਹੀਂ ਲਾਉਂਦਾ। ਵੀ ਕੋਈ ਸਿੱਖੀ ਸਰੂਪ 'ਚ ਖੇਡਣ ਦਾ ਕੋਈ ਵੀ ਆਪਾਂ ਨੂੰ ਜੇ ਕਹੀਏ ਵੀ ਨੁਕਸਾਨ ਜਾਂ ਖੇਡ ਨਹੀਂ ਸਕਦਾ ਬੰਦਾ, ਇਹੋ ਜਿਹੀ ਕੋਈ ਗੱਲਬਾਤ ਨਹੀਂ ਆ, ਸਗੋਂ ਬੰਦਾ ਤਗੜਾ ਖੇਡਦਾ, ਵਾਹਿਗੁਰੂ ਸਾਥ ਦਿੰਦਾ ਗਰਾਊਂਡ 'ਚ ਵੀ।
ਕਿਉਂਕਿ ਇੱਕ ਜਿਹੜਾ ਖਿਡਾਰੀ ਆ ਜਾਂ ਇੱਕ ਕੋਈ ਵੀ ਸਟਾਰ ਆ, ਉਹ ਆਈਡਲ ਹੁੰਦਾ ਵਾ ਜਿਹੜੀ ਆਉਣ ਵਾਲੀ ਪੀੜ੍ਹੀ ਦਾ।
ਹਾਂਜੀ।
ਜੇ ਜਿਸ ਤਰ੍ਹਾਂ ਤੁਸੀਂ ਖੇਡਦੇ ਜੇ, ਤੁਹਾਡੇ ਵੱਲ ਵੇਖ ਕੇ ਜਿਹੜੇ ਨਵੇਂ ਬੱਚੇ ਨੇ, ਜਿਹੜੀ ਨਵੀਂ ਪਨੀਰੀ ਆ, ਜਿਹੜੀ ਗਾਂਹ ਜਿਹੜੀ ਅਜੇ ਨਵੇਂ ਪਲੇਅਰ ਪੈਦਾ ਹੋ ਰਹੇ ਨੇ, ਉਹ ਵੀ ਇਹ ਵੇਖ ਕੇ ਫਿਰ ਸਿੱਖੀ ਸਰੂਪ ਸਰੂਪ ਚ ਆਉਣਗੇ।
ਹਾਂਜੀ।
ਜੇ ਤੁਹਾਨੂੰ ਸਰਕਾਰ ਵੱਲੋਂ ਤੇ ਛੱਡੋ, ਜਿਹੜੀਆਂ ਸਾਡੀਆਂ ਸਿੱਖ ਸੰਸਥਾ ਨੇ, ਇਹਨਾਂ ਹੀ ਵੱਲੋਂ ਜੇ ਤੁਹਾਨੂੰ ਕੋਈ ਵਿਸ਼ੇਸ਼ ਤੌਰ ਤੇ ਕੋਈ ਰਾਹ ਦਿੱਤੀ ਜਾਵੇ, ਕੋਈ ਪੈਕੇਜ ਦਿੱਤਾ ਜਾਵੇ, ਕੋਈ ਮਦਦ ਕੀਤੀ ਜਾਵੇ, ਤੇ ਉਹਨਾਂ 'ਚ ਵੀ ਰੁਝਾਨ ਵਧੂਗਾ ਵੇਖ ਕੇ ਵੀ ਇਹਨਾਂ ਨੇ ਜੇ ਇੱਕ ਜਿਹੜਾ ਸਿੱਖੀ ਸਰੂਪ 'ਚ ਖੇਡ ਰਿਹਾ ਸੀ ਇਹਦੀ ਮਦਦ ਕੀਤੀ ਆ ਤੇ ਅਸੀਂ ਵੀ ਸਿੱਖੀ ਸਰੂਪ 'ਚ ਆ ਕੇ ਸਪੋਰਟਸਮੈਨ ਬਣੀਏ।
ਹਾਂਜੀ। ਹਾਂਜੀ, ਜ਼ਰੂਰ ਫਰਕ ਪੈਂਦਾ ਭਾਅ ਜੀ, ਕੋਈ ਵੀ ਕੰਮ ਵੇਖ ਲਿਓ ਨਾ ਵੀ ਜੇ ਆਪਾਂ ਕਿਸੇ ਦੀ ਕਿਸੇ ਪੱਖੋਂ ਖਾਸ ਤੌਰ 'ਤੇ ਐਕਸਟਰਾ ਹੈਲਪ ਕਰਦੇ ਹਾਂ ਨਾ, ਤਾਂ ਉਹਦਾ ਵੀ ਪਤਾ ਤਾਂ ਲੱਗਦਾ ਹੀ ਹੈ ਨਾ ਵੀ ਕਾਹਤੋਂ ਕੀਤੀ ਇਹਦੀ ਹੈ ਨਾ। ਫਿਰ ਉਹ ਵੱਖਰਾ ਬੰਦਾ ਅੱਖਾਂ 'ਚ ਆਉਂਦਾ ਵਾ, ਹੋਰਾਂ ਦੀ ਵੀ ਸੋਚ 'ਚ ਆਉਂਦਾ ਵੀ ਯਾਰ ਆਪਾਂ ਵੀ ਇਸ ਤਰ੍ਹਾਂ ਕਰੀਏ ਹੈ ਨਾ। ਇਹ ਸਿੱਖੀ ਸਰੂਪ 'ਚ ਹੀ ਇਹਨੂੰ ਉਹਨਾਂ ਨੇ ਵੈਸੇ ਮਤਲਬ ਵੱਖਰਾ ਕੋਈ ਨਾਮ ਦਿੱਤਾ ਵਾ, ਦੂਜਿਆਂ ਨਾਲੋਂ ਵੱਖਰਾ ਵੇਖਿਆ ਵਾ, ਅਤੇ ਸੋਚ 'ਤੇ ਫਰਕ ਪੈਂਦਾ ਹੀ ਆ ਨਵੇਂ ਬੱਚਿਆਂ ਦੀ ਵੀ, ਵੀ ਆਪਾਂ ਵੀ ਸਿੱਖੀ ਸਰੂਪ 'ਚ ਖੇਡੀਏ, ਜੇ ਇਹਨੂੰ ਸਿੱਖੀ ਸਰੂਪ 'ਚ ਕੁਝ ਵੱਖਰਾ ਮਿਲਦਾ ਤਾਂ ਸਾਨੂੰ ਵੀ ਮਿਲੂਗਾ।
ਜਿੱਦਾਂ ਤੁਸੀਂ ਹਰਿਆਣੇ ਦੀ ਗੱਲ ਕੀਤੀ ਆ, ਇੱਕ ਦੇਸ਼ ਆ, ਇੱਕ ਕਾਨੂੰਨ ਆ, ਇੱਕ ਰੂਲ ਆ, ਤੇ ਉੱਥੇ ਖਿਡਾਰੀਆਂ ਨੂੰ ਜ਼ਿਆਦਾ ਪਹਿਲ ਦਿੱਤੀ ਜਾਂਦੀ ਆ, ਇਹ ਸਾਡੇ ਪੰਜਾਬ 'ਚ ਕਿਉਂ ਨਹੀਂ?
ਹਾਂਜੀ। ਇਹ ਤਾਂ ਮੈਂ ਨਹੀਂ ਕੋਈ ਦੱਸ ਸਕਦਾ, ਇਹ ਸਰਕਾਰਾਂ ਦਾ ਕੰਮ ਹੈ ਨਾ। ਚਲੋ ਪਹਿਲਾਂ ਜਾਂਦੇ ਸੀ ਕੈਪਟਨ ਸਰਕਾਰ, ਕੈਪਟਨ ਸਰਕਾਰ, ਫਿਰ ਅਕਾਲੀ ਸਰਕਾਰ ਵੀ ਆਈ, ਹੁਣ ਆਮ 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 ਪਾਰਟੀ ਵੀ ਆ ਗਈ ਹੈ ਨਾ। ਅਤੇ ਹਾਲੇ ਤੱਕ ਜੇ ਮੈਂ ਕਹਾਂ ਵੀ ਪਲੇਅਰਾਂ ਦਾ ਕੁੱਖ ਚੰਗਾ ਕੀਤਾ ਕਿਸੇ ਕੋਲ ਨਹੀਂ ਮੇਰੇ ਹਿਸਾਬ ਨਾਲ ਤਾਂ ਹੋਇਆ।
ਨਹੀਂ, ਤੁਹਾਡੀ ਕੋਈ ਪਲੇਅਰ ਐਸੋਸੀਏਸ਼ਨ ਬਣੀ ਆ? ਜਿਸ ਤਰ੍ਹਾਂ ਕੋਈ ਅੱਜ ਕੱਲ੍ਹ ਤੇ ਵੱਖ ਰਿਕਸ਼ੇ ਵਾਲਿਆਂ ਦੀ ਯੂਨੀਅਨ ਬਣ ਗਈ ਹੈ, ਤੁਹਾਡੀ ਕੋਈ ਜਿਹੜੀ ਪਲੇਅਰਾਂ ਦੀ ਐਸੋਸੀਏਸ਼ਨ ਆ, ਕੋਈ ਜਿਹੜੀ ਕਮੇਟੀ ਆ, ਅੱਜ ਤੱਕ ਇਹਨਾਂ ਨੇ ਕਦੀ ਮਿਲ ਕੇ ਕਿਸੇ ਸੀ ਐਮ ਨਾਲ ਜਾਂ ਜਿਹੜੇ ਖੇਡ ਵਿਭਾਗ ਦੇ ਉੱਚ ਅਧਿਕਾਰੀ ਨੇ, ਕਦੀ ਉਹਨਾਂ ਨਾਲ ਇਸ ਸੰਬੰਧੀ ਰਾਬਤਾ ਕਾਇਮ ਨਹੀਂ ਕੀਤਾ ਕਿ ਇੱਕ ਤੇ ਕਬੱਡੀ ਨੂੰ ਓਲੰਪਿਕ 'ਚ, ਕਿਉਂਕਿ ਜਿਹੜੀ ਪੰਜਾਬ ਦੀ ਸਾਡੀ ਖੇ- ਮਾਂ ਕ- ਖੇਡ ਕਬੱਡੀ ਕਹਿ ਦਿੰਦੇ ਆ, ਹਾਂਜੀ, ਤੇ ਇਹ ਇੱਕ ਇਹਨੂੰ ਓਲੰਪਿਕ 'ਚ ਲਿਆਂਦਾ ਜਾਵੇ, ਨੰਬਰ ਦੋ ਨੌਕਰੀਆਂ ਹਰਿਆਣੇ ਦੀ ਤਰਜ਼ ਤੇ ਇੱਥੇ ਵੀ ਨੌਕਰੀਆਂ ਦਿੱਤੀਆਂ ਜਾਣ।
ਹਾਂਜੀ। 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 ਹਾਂਜੀ।
ਐਸੋਸੀਏਸ਼ਨ ਤੇ ਭਾਅ ਜੀ ਬਣੀਆਂ ਵਾ, ਜਿੱਦਾਂ ਫੈਡਰੇਸ਼ਨਾਂ ਬਣੀਆਂ ਵਾ, ਨਾਰਥ ਇੰਡੀਆ ਫੈਡਰੇਸ਼ਨ ਸੀ, ਮੇਜਰ ਲੀਗ ਫੈਡਰੇਸ਼ਨ ਬਣੀ ਹੈ ਨਾ, ਅਤੇ ਚਲੋ ਗੱਲ ਵੀ ਕੀਤੀ ਹੋਊ ਉਹਨਾਂ ਨੇ, ਪਰ ਨਹੀਂ ਜੋ ਵੀ ਆ ਹਰਿਆਣੇ ਹੁਣ ਜਿੱਦਾਂ ਲਾ ਲਓ ਵੀ ਓਲੰਪਿਕ 'ਚ ਹੀ ਜਾਂਦੇ ਪਲੇਅਰ ਜਾਂਦੇ ਹੈ ਨਾ, ਜੇ ਸਪੋਰਟ ਕਰਦਾ ਹਰਿਆਣਾ ਪਲੇਅਰਾਂ ਨੂੰ, ਅਤੇ ਤੁਸੀਂ ਵੇਖਿਓ ਵੀ ਜੇ ਦਸ ਪਲੇਅਰ ਹੀ ਜਾਂਦੇ ਆ ਤਾਂ ਮੇਰੇ ਹਿਸਾਬ ਨਾਲ ਅੱਠ ਪਲੇਅਰ ਹਰਿਆਣੇ ਦੇ ਜਾਂਦੇ ਆ ਅਤੇ ਦੋਵਾਂ 'ਚ ਵੀ ਇੱਕ ਪੰਜਾਬ ਦਾ ਹੋਊਗਾ, ਕਿਉਂਕਿ ਉਹ ਹੈਲਪ ਕਰਦੇ ਪਲੇਅਰਾਂ ਦੀ ਹੈ ਨਾ, ਅਤੇ ਉਹਨਾਂ ਵੱਲ ਵੇਖ ਕੇ ਹੋਰ ਪਲੇਅਰ ਉੱਠਦੇ ਆ। ਹੁਣ ਆਪਣੇ ਤਾਂ ਸਾਰੇ ਬਾਹਰ ਨੂੰ ਹੀ ਭੱਜਣ ਦੇ ਆ, ਕਿਉਂਕਿ ਇੱਥੇ ਦਿਖਣ ਹੀ ਨਹੀਂ ਕਿਸੇ ਨੂੰ, ਸਕੋਪ ਹੀ ਨਹੀਂ ਕੋਈ ਦੀਦਾ।
ਇਹ ਵੀਰ ਜੀ, ਜਿਹੜੀ ਅ, ਸਾਡੀ ਸਰਕਾਰਾਂ ਨੇ ਜਾਂ ਸਾਡਾ ਖੇਡ ਵਿਭਾਗ ਨੇ, ਇਹਨਾਂ ਨੂੰ ਕੀ ਉਪਰਾਲੇ ਕਰਨੇ ਚਾਹੀਦੇ ਆ ਕਿ ਜਿਸ ਤਰ੍ਹਾਂ ਜਿਹੜੀ ਨਵੀਂ ਪਨੀਰੀ ਆ, ਨਵੇਂ ਬੱਚੇ ਨੇ, ਉਹ ਜਿਸ ਤਰ੍ਹਾਂ ਤੁਹਾਡੇ ਵੱਲ ਵੇਖ ਕੇ ਉਤਸ਼ਾਹਤ ਹੁੰਦੇ ਹੋਣਗੇ, ਹਾਂਜੀ, ਉਹ ਮੀਡੀਆ 'ਚ ਤੁਹਾਡੀਆਂ ਐਂਟਰੀਆਂ ਵੇਖਣਗੇ, ਤੁਹਾਨੂੰ ਖੇਡਦਿਆਂ ਵੇਖਣਗੇ, ਤੁਹਾਡੇ ਮੈਡਲ ਵੇਖਣਗੇ, ਕਿਹੜੇ ਕਿਹੜੇ ਟਰੋਫੀਆਂ, ਇਹ ਵੇਖ ਕੇ ਉਤਸ਼ਾਹਤ ਹੁੰਦੇ ਨੇ ਬੱਚੇ।
ਹਾਂਜੀ। ਹਾਂਜੀ।
ਤੇ ਸਰਕਾਰ ਨੂੰ ਨਵੀਂ ਪਨੀਰੀ ਪੈਦਾ ਕਰਨ ਲਈ ਇਹ ਕੀ ਉਪਰਾਲੇ ਕਰਨੇ ਚਾਹੀਦੇ ਨੇ ਪਿੰਡਾਂ 'ਚ ਸਟੇਡੀਅਮ, ਗਰਾਊਂਡਾਂ, ਜਾਂ ਤੁਸੀਂ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੇ?
ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਹੁਣ ਜਿੱਦਾਂ ਮੈਂ ਖੇਡਦਾ ਨਾ, ਚਲੋ ਵਾਹਿਗੁਰੂ ਦੀ ਕਿਰਪਾ ਚੰਗੇ ਆ ਮਾੜੇ ਆ ਲੋਕਾਂ ਨੂੰ ਪਤਾ ਹੀ ਹੈ ਨਾ, ਅਤੇ ਬੜੇ ਬੱਚੇ ਆਉਂਦੇ ਆਪਣੇ ਇੱਥੇ ਲਾਗੇ ਲਾਗੇ ਪਿੰਡਾਂ ਦੇ, ਆਪਣੇ ਪਿੰਡ ਦੇ, ਵੀ ਭਲਵਾਨ ਜੀ ਇੱਥੇ ਆਪਾਂ ਸਿਖਾਇਆ ਕਰੋ, ਵੀ ਸੰਤੂ ਨੰਗਲ ਦੂਰ ਹੈ, ਚੱਲ ਆਪਾਂ ਤਾਂ ਹੁਣ ਜਾਂਦੇ ਹਾਂ, ਆਪਾਂ ਨੂੰ ਬਾਰਾਂ ਕਿਲੋਮੀਟਰ ਸੰਤੂ ਨੰਗਲ ਪੈਂਦਾ, ਮੈਂ ਡੇਲੀ ਜਾਂਦਾ ਹਾਂ। ਅਤੇ ਸਰਕਾਰ ਨੂੰ ਇਹੋ ਅਪੀਲ ਆ ਵੀ ਜੇ ਆਪਾਂ ਨੂੰ ਇੱਥੇ ਮੀਰਾਂਕੋਟ 'ਚ ਕੋਈ ਗਰਾਊਂਡ ਬਣਾ ਕੇ ਦਿੱਤੀ ਜਾਵੇ ਹੈ ਨਾ, ਅਤੇ ਆਪਾਂ ਇੱਥੇ ਬੱਚਿਆਂ ਨੂੰ ਕਬੱਡੀ ਸਿਖਾਈਏ ਜਾਂ ਹੋਰ ਗੇਮਾਂ ਸਿਖਾਈਏ, ਇੰਨੇ ਨਾਲ ਬੱਚੇ ਨਸ਼ਿਆਂ ਤੋਂ ਦੂਰ ਹੋਣਗੇ, ਵੀ ਨਵੇਂ ਬੱਚੇ ਨਵੀਂ ਪਨੀਰੀ ਆ ਕਬੱਡੀ ਨਾਲ ਜੁੜੂਗੀ, ਗੇਮਾਂ ਨਾਲ ਜੁੜੂਗੀ, ਉਹ ਐਟੋਮੈਟਿਕ ਕਿਸੇ ਵੀ ਬੱਚੇ ਨੂੰ ਆਪਾਂ ਜੋ ਵੀ ਆਪਾਂ ਸ਼ੁਰੂ ਤੋਂ ਜੋੜਦੇ ਕਿਸੇ ਚੀਜ਼ ਨਾਲ, ਉਹ ਐਂਡ ਤੱਕ ਮਤਲਬ ਕਿ ਉਹਦੇ ਬੰਦੇ ਦੇ ਨਾਲ ਰਹਿੰਦਾ, ਉਹ ਸ਼ੌਂਕ ਪੈ ਜਾਂਦਾ ਉਹਨੂੰ ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਜਿੱਦਾਂ ਕੋਈ ਨਸ਼ੇ ਦਾ ਲਾ ਲਓ, ਇੱਦਾਂ ਗੇਮ ਦਾ ਵੀ ਨਸ਼ਾ ਹੋ ਜਾਂਦਾ।
ਨਾ ਗੇਮ ਦਾ ਨਸ਼ਾ ਉਹ ਬੰਦੇ ਦਾ, ਉਹ ਡੇਲੀ ਤੁਸੀਂ ਸੈਰ ਹੀ ਕਰਨ ਡੈ ਪਈਏ ਨਾ, ਤੇ ਜਿੱਦਣ ਉਹ ਨਾ ਨਾ ਕਰੀਏ ਸੈਰ, ਤਾਂ ਜਾਪਦਾ ਵੀ ਜਿਸ ਤਰ੍ਹਾਂ ਪਤਾ ਨਹੀਂ ਕੀ ਮਿਸ ਹੋ ਗਿਆ ਸਾਡਾ।
ਹਾਂਜੀ। ਹਾਂਜੀ ਹਾਂਜੀ ਸਿਸਟਮ। ਹਾਂਜੀ। ਹਾਂਜੀ ਹਾਂਜੀ ਵੀ ਅੱਜ ਆਪਾਂ ਕੁਝ ਕੀਤਾ ਨਹੀਂ ਹੈ ਨਾ, ਵੀ ਆਟੋਮੈਟਿਕ ਨੀਂਦ ਵੀ ਖੁੱਲ੍ਹਦੀ, ਸਭ ਕੁਝ ਹੁੰਦਾ ਵੀ ਆਪਾਂ ਜਾਣਾ ਆ ਯਾਰ।
ਨਹੀਂ, ਤੁਹਾਡੇ ਇੱਥੇ ਹੁਣ ਅ, ਬਾਕੀ ਤੇ ਛੱਡੀਏ, ਕਿਉਂਕਿ ਤੁਹਾਡਾ ਤੇ ਨਾ ਇਹ ਪਿੰਡ 'ਚ ਤਾਂ ਤੁਹਾਡੇ ਇਲਾਕੇ 'ਚ ਇੱਥੇ ਕੋਈ ਲਾਗੇ ਗਰਾਊਂਡ ਹੋਵੇ ਜਾਂ ਕੋਈ ਚੰਗਾ ਅਖਾੜਾ ਹੈ ਜਾਂ ਕਬੱਡੀ ਦੀ ਕੋਈ ਗਰਾਊਂਡ ਹੈਗੀ ਤੁਹਾਡੇ ਖੇਡਣ ਵਾਲੀ, ਜਿੱਥੇ ਤੁਸੀਂ ਜੇ ਕੋਈ ਬੱਚੇ ਦੋ ਚਾਰ ਦਸ ਆਉਣ ਤੇ ਉਹਨਾਂ ਨੂੰ ਤੁਸੀਂ ਕੁਝ ਸਿਖਾ ਸਕੋ?
ਹਾਂਜੀ। ਨਹੀਂ ਨਹੀਂ ਭਾਅ ਜੀ, ਆਪਣੇ ਲਾਗੇ ਲਾਗੇ ਬੱਚੇ ਬੜੇ ਆਉਂਦੇ ਆਪਣੇ ਕੋਲ ਇੱਥੇ, ਅਤੇ ਪਰ ਆਪਣੇ ਲਾਗੇ ਕੋਈ ਗਰਾਊਂਡ ਨਹੀਂ ਹੈਗੀ। ਇਹ ਕਰਕੇ ਉਹਨਾਂ ਨੂੰ ਕਹੀਦਾ ਵੀ ਸੰਤੂ ਨੰਗਲ ਆ ਜਾਓ ਹੈ ਨਾ, ਅਤੇ ਕਈ ਵਿਚਾਰੇ ਹੁਣ ਦੂਰ ਨਹੀਂ ਜਾ ਸਕਦੇ, ਉਹ ਨਾਬਾਲਗ ਆ, ਮੋਟਰਸਾਈਕਲ 'ਤੇ ਏਡੀ ਦੂਰ ਸਾਈਕਲ 'ਤੇ ਜਾਣਾ ਵੀ ਔਖਾ ਸੜਕ ਦੇ ਉੱਤੇ ਹੈ ਨਾ ਚੱਲਣ ਵਾਲਾ, ਅਤੇ ਜੇ ਲਾਗੇ ਹੋਵੇ ਗਰਾਊਂਡ ਤਾਂ ਫਿਰ ਤਾਂ ਆਪਾਂ ਸਿਖਾਈਏ ਇੱਥੇ ਕਿਸੇ ਨਾ ਕਿਸੇ ਨੂੰ।
ਕਿਉਂਕਿ ਜੇ ਜਿਹਦਾ ਤੇ ਅ, ਭਲਵਾਨ ਜੀ ਸਿਸਟਮ ਚੱਲਦਾ ਵਾ, ਜਿਹੜਾ ਤੇ ਆਰਥਿਕ ਪੱਖੋਂ ਘਰੋਂ ਸੌਖਾ ਵਾ, ਉਹ ਉਹ ਤੇ ਡੇਲੀ ਚੱਲ ਜੂਗਾ ਦਸ ਪੰਦਰਾਂ ਕਿਲੋਮੀਟਰ, ਵੀਹ ਕਿਲੋਮੀਟਰ।
ਹਾਂਜੀ। ਹਾਂਜੀ। ਚਲੇ ਵੀ ਜਾਓ। ਹਾਂਜੀ।
ਜਿਹੜਾ ਇੱਕ ਅਜੇ ਸਿੱਖਣ ਡਿਆ ਵਾ, ਉਹਨੂੰ ਤੇ ਘਰੋਂ ਪਤਾ ਨਹੀਂ ਕਿਸ ਤਰ੍ਹਾਂ ਆਉਣਾ, ਖ- ਖੁਰਾਕ ਜੋਗੇ ਕਿਸ ਤਰ੍ਹਾਂ ਮਿਲਣੇ ਆ।
ਖੁਰਾਕ ਜੋਗੇ ਵੀ ਪੈਸੇ ਮਿਲਣੇ ਨਹੀਂ।
ਹਾਂਜੀ, ਕਿਉਂਕਿ ਪਿੰਡਾਂ 'ਚ ਸਾਡਾ ਉਸ ਤਰ੍ਹਾਂ ਦਾ ਹੀ ਸਿਸਟਮ ਸਾਰਾ, ਹੂੰ, ਉਸ ਤਰ੍ਹਾਂ ਦੇ ਸਾਡੇ ਸਿਸਟਮ ਆ, ਕਾਰੋਬਾਰ ਓਨੇ ਕੁ ਨੇ ਤੇ ਐਡੀ ਦੂਰ ਜਾਣਾ ਮੁਸ਼ਕਿਲ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ। ਹਾਂਜੀ।
ਜੇ ਇੱਥੇ ਤੁਹਾਡੇ ਲਾਗੇ ਗਰਾਊਂਡ ਹੋਵੇ ਤੇ ਤੁਸੀਂ ਸਮਝਦੇ ਜੇ ਵੀ ਬੱਚੇ ਇੱਥੇ ਪ੍ਰੇਰਿਤ ਹੋ ਕੇ ਹੋਰ ਇੱਥੋਂ ਪਲੇਅਰ ਨਿਕਲ ਸਕਦੇ ਨੇ?
ਨਿ ਨਿਕਲ ਸਕਦੇ ਨਿਕਲ ਸਕਦੇ ਕਿਉਂਕਿ ਕੋਈ ਵੀ ਕੰਮ ਹੈ ਆਪਾਂ ਨੂੰ ਸ਼ੁਰੂਆਤ ਕਰਨੀ ਪੈਂਦੀ ਇੱਕ ਵਾਰੀ, ਅਤੇ ਅੱਗੇ ਵਾਹਿਗੁਰੂ ਵੀ ਚਲੋ ਕਿਰਪਾ ਕਰਦਾ ਵਾ, ਇੱਕ ਦੂਜੇ ਵੱਲ ਵੇਖ ਕੇ ਐਟੋਮੈਟਿਕ ਸਾਰੇ ਬੱਚੇ ਆਉਂਦੇ ਆ, ਹੋਰ ਵੀ ਆਉਂਦੇ ਆ, ਕਿਉਂਕਿ ਸ਼ੌਂਕ ਬਣਦਾ ਵਾ ਸਾਰਿਆਂ ਦਾ। ਇੱਕਦਮ ਵੀ ਜੇ ਅੱਗੇ ਆਪਾਂ ਕੋਈ ਵੀ ਗੇਮ ਲਾ ਲਓ, ਮੈਂ ਨਹੀਂ ਕਹਿੰਦਾ ਕਬੱਡੀ ਇਕੱਲੀ, ਹੋਰ ਗੇਮਾਂ ਵੀ ਗਰਾਊਂਡ ਹੋਊ ਤਾਂ ਫਿਰ ਹੀ ਕਰਨਗੇ ਬੱਚੇ।
ਜਿਸ ਤਰ੍ਹਾਂ ਬੜਾ ਸੁਣਨ ਚ ਆਉਂਦਾ ਵਾ ਵੀ ਉਹ ਤੁਹਾਡੇ ਪਲੇਅਰ ਕਈ ਉਹ ਟੀਕੇ ਲਾ ਕੇ ਜਾਂ ਨਸ਼ੇ ਕਰਕੇ ਉਹ ਖੇਡਦੇ ਨੇ, ਹੂੰ, ਉਹ ਉਹ ਕੀ ਉਹ ਲੰਮਾ ਸਮਾਂ ਚੱਲਦੇ ਨੇ ਕਿ ਜਾਂ ਉਹ ਉਹ ਥੋੜ੍ਹੇ ਸਮੇਂ ਲਈ ਖੇਡ ਹੁੰਦੀ ਉਹਨਾਂ ਦੀ?
ਹਾਂਜੀ। ਨਹੀਂ, ਮੈਂ ਤਾਂ ਕਹਾਂਗਾ ਵੀ ਚਲੋ ਆਪਾਂ ਦੇ ਹਾਲ ਤੱਕ ਮੈਨੂੰ ਨਹੀਂ ਕੋਈ ਪਲੇਅਰ ਵੀ ਜਿਹੜਾ ਵੀ ਮੈਂ ਵੇਖਿਆ ਵੀ ਨਸ਼ੇ ਦਾ ਟੀਕਾ ਲਾ ਕੇ ਖੇਡਦਾ ਨਾ, ਕਿਉਂਕਿ ਟੀਕੇ ਵੀ ਬੜੀ ਤਰ੍ਹਾਂ ਦੇ ਆ। ਹੁਣ ਇੰਜਰੀ ਹੁੰਦੀ ਆ, ਕਿਸੇ ਦੇ ਗਿੱਟੇ 'ਤੇ ਸੱਟ ਆ, ਕਿਉਂਕਿ ਕਿਸੇ ਵੇਲੇ ਮਹੀਨੇ ਦਾ ਮਹੀਨਾ ਤੀਹ ਦੇ ਤੀਹ ਦਿਨ ਹੀ ਪੂਰਾ ਖੇਡੀਦਾ। ਉੱਥੇ ਹੁਣ ਕਈ ਬੰਦੇ ਨਾ ਪਲੇਅਰ ਹੀ ਵਾਵਰਨ ਦਾ ਇੰਜੈਕਸ਼ਨ ਲਾਉਂਦੇ ਆ, ਜਾਂ ਇੱਕ ਨਿਊਰੋਕਾਈਂਡ ਪਲੱਸ ਆਉਂਦਾ ਵੀ ਕਿਸੇ ਵੇਲੇ ਬੀ ਪੀ ਬੂ ਪੀ ਲੋ ਹੋਵੇ ਉਹ ਲੱਗਦਾ, ਵਿਟਾਮਿਨ ਹੁੰਦੇ ਆ ਹੈ ਨਾ। ਸਿਰਫ ਪਲੇਅਰਾਂ ਦੀ ਗਲਤੀ ਇਹ ਆ ਵੀ ਉਹ ਨਾ ਜਿਹੜਾ ਇੰਜੈਕਸ਼ਨ ਆ ਜਾਂ ਸਰਿੰਜ ਲਾ ਲਓ ਨਾ, ਉਹ ਲਾ ਕੇ ਉੱਥੇ ਸੁੱਟ ਆਉਂਦੇ। ਹੁਣ ਜਦੋਂ ਕਿਤੇ ਡਿੱਗਾ ਪਿਆ ਵਾ, ਹੁਣ ਮੈਂ ਤਾਂ ਉਹਦੇ 'ਚ ਰੱਬ ਤਾਂ ਹੈ ਨਹੀਂ ਜਾਂ ਬਾਬਾ ਹੈ ਕੋਈ ਵੀ ਦੱਸ ਦੂੰਗੇ ਵੀ ਇਹਦੇ 'ਚ ਕੀ ਲੱਗਾ ਸੀ।
ਹੂੰ ਹੂੰ
ਫਿਰ ਮੇਰੇ ਮਨ 'ਚ ਜਿੱਦਾਂ ਆਪਣੇ ਪੰਜਾਬ 'ਚ ਹੁਣ ਨਸ਼ਾ ਬਹੁਤ ਜ਼ਿਆਦਾ ਹੈ ਨਾ, ਆਪਣੇ ਮਨ 'ਚ ਤਾਂ ਇਹੀ ਹੋਣਾ ਵੀ ਇਹ ਚਿੱਟਾ ਹੀ ਲਾ ਕੇ ਗਿਆ ਹੈ ਨਾ।
ਚਿੱਟਾ ਹੀ ਲਾ ਕੇ ਗਿਆ, ਬਿਲਕੁਲ। ਸਾਡੇ ਤੋਂ ਉਤਰਾ ਹੀ ਤੁਰਿਆ ਜਾਂਦਾ ਕਿਤੇ ਬੰਦਾ ਕੁਦਰਤੀ ਬੀਪੀ ਘੱਟ ਜੇ ਵੱਧ ਜੇ ਤੇ ਡਿੱਗਾ ਹੋਵੇ ਤੇ ਹਰ ਇੱਕ ਨੇ ਕਹਿਣਾ ਇਹ ਰੱਜਿਆ, ਕਿਉਂਕਿ ਰੁਝਾਨ ਜੋ ਇਸ ਤਰ੍ਹਾਂ ਦਾ ਪੈਦਾ ਹੋ ਗਿਆ।
ਉਹ ਥੋੜ੍ਹੀ ਗਲਤੀ ਹੈ। ਡਿੱਗਾ ਹੁੰਦਾ ਰਜਿਆ ਹੈ ਨਾ। ਹਾਂ, ਕਿਉਂਕਿ ਸਿਸਟਮ ਹੀ ਇੱਦਾਂ ਦਾ ਹੋ ਗਿਆ ਵਾ, ਧਿਆਨ ਹੀ ਸਾਰਿਆਂ ਦਾ ਇੱਕੇ ਬੰਨੇ ਹੋ ਗਿਆ ਵਾ ਵੀ ਜਿੱਦਾਂ ਵੀ ਕਹੀਏ ਕਿਤੇ ਵੀ ਆਪਾਂ ਸਰਿੰਜ ਵੇਖ ਲਈ ਜਾਂ ਕੋਈ ਬੰਦਾ ਡਿੱਗਦਾ ਵੇਖ ਲਿਆ, ਨਹੀਂ ਜੀ ਚਿੱਟੇ ਨੇ ਰੱਜਾ, ਉਹਦਾ ਭਾਵੇਂ ਬੀ ਪੀ ਘਟਿਆ ਵਿਚਾਰੇ ਦਾ ਹੈ ਨਾ।
ਹੂੰ
ਇਹ ਸਿਸਟਮ ਬੜਾ। ਹੁਣ ਪਿੱਛੇ ਜਿਹੀ ਗੱਲ ਸੀ, ਮੈਂ ਨਾ ਖੇਡ ਕੇ ਆਉਂਦੇ ਸੀ ਖਡੂਰ ਸਾਹਿਬ ਲਾਗੋਂ, ਅਤੇ ਉੱਥੇ ਨਾ ਨਹਿਰੇ ਨਹਿਰ ਆਉਂਦੇ ਅਤੇ ਇੱਕ ਨਾ ਬੰਦਾ ਡਿੱਗਾ ਮੋਟਰਸਾਈਕਲ ਤੋਂ।
ਹਾਂਜੀ। ਅੱਛਾ ਜੀ।
ਪਹਿਲਾਂ ਹੀ ਗੱਡੀ ਲਾਗੋਂ ਨਹੀਂ ਲੰਘਾ ਲਈ, ਸ਼ਾਇਦ ਨਸ਼ੇ 'ਚ ਰੱਜਿਆ ਡਿੱਗ ਪਿਆ ਹੋਊ।
ਆ ਬਿਲਕੁਲ, ਜਿਸ ਤਰ੍ਹਾਂ ਹਰ ਇੱਕ ਬੰਦੇ ਦੇ ਪਹਿਲਾ ਸਵਾਲ ਹੀ ਮਨ 'ਚ ਹੁੰਦਾ।
ਹਾਂ, ਅਤੇ ਪਹਿਲਾਂ ਵੀ ਗੱਡੀਆਂ ਲੰਘਦੀਆਂ, ਫਿਰ ਮਨ 'ਚ ਆਇਆ ਵੀ ਯਾਰ ਇੱਕ ਵਾਰੀ ਵੇਖੀਏ, ਫਿਰ ਇਹ ਗੱਡੀ ਖਿਲਾਰ ਕੇ ਉਤਰ ਕੇ ਆਏ।
ਹੂੰ।
ਉਹ ਬੰਦੇ ਨੂੰ ਆਣ ਕੇ ਲਹਾਇਆ ਲੁਇਆ। ਉਹ ਅਸਲ 'ਚ ਪੁਲਿਸ ਇੰਸਪੈਕਟਰ ਸੀ, ਸਿਵਲ ਵਰਦੀ 'ਚ ਸੀ, ਅਤੇ ਉਹਨੂੰ ਬੀ ਪੀ ਲੋ ਹੋ ਕੇ ਅਟੈਕ ਹੋ ਗਿਆ ਅਤੇ ਉਹ ਮੋਟਰਸਾਈਕਲ ਤੋਂ ਡਿੱਗ ਪਿਆ।
ਅੱਛਾ। ਹੂੰ। ਅੱਛਾ।
ਮੋਟਰਸਾਈਕਲ ਦਾ ਸਿਰਫ ਇਸ਼ਾਰਾ ਟੁੱਟਾ ਵੀ ਮੋਟਰਸਾਈਕਲ ਵੀ ਕਿਸੇ 'ਚ ਨਹੀਂ ਵੱਜਾ।
ਹੂੰ
ਅਸੀਂ ਉਹਨੂੰ ਪਾਣੀ ਪੂਣੀ ਪਿਆਇਆ, ਚੱਲ ਛਾਤੀ ਛੂਤੀ ਨੱਪੀ ਅਤੇ ਉਹਨੇ ਨਾ ਮਾੜਾ ਮੋਟਾ ਸਾਹ ਔਖੇ ਔਖੇ ਲਏ।
ਹੂੰ
ਅਸੀਂ ਗੱਡੀ 'ਚ ਲੱਦ ਕੇ ਛੇਤੀ ਜਿਹੀ ਹੋਸਪਿਟਲ ਲੈ ਕੇ ਲੱਗ ਗਏ ਅਤੇ ਹੋਸਪਿਟਲ ਵਾਲਿਆਂ ਨੇ ਆਂਦੇ ਵੀ ਸਾਡੇ ਵੱਸ 'ਚ ਨਹੀਂ ਆ, ਇਹਨੂੰ ਤਰਨ ਤਾਰਨ ਲੈ ਜਾਓ।
ਹੂੰ
ਉਨੇ ਚਿਰ ਨੂੰ ਉਹਦਾ ਬ੍ਰਦਰ ਸੀ ਅਤੇ ਉਹ ਸ਼ਾਇਦ ਐਸ ਐਸ ਪੀ ਤਰਨ ਤਾਰਨ, ਪਤਾ ਨਹੀਂ ਕੌਣ ਸੀ, ਉਹ ਅਫਸਰ ਵੱਡਾ ਹੈ, ਉਹ ਆ ਗਿਆ, ਉਹਨਾਂ ਲੱਦ ਕੇ ਖੜ੍ਹਿਆ। ਉਹ ਬੰਦੇ ਹਾਲੇ ਤੱਕ ਆਪਣੇ ਨਾ ਜਦੋਂ ਕਿਤੇ ਮਿਲਣ ਹੱਥ ਜੋੜਦੇ ਵੀ ਸਾਡਾ ਬੰਦਾ ਬਚਾ ਤਾ ਹੈ ਨਾ। ਅਤੇ ਨਹੀਂ ਤਾਂ ਆਪਾਂ ਵੀ ਪਹਿਲਾਂ ਛੱਡ ਚੱਲੇ ਹਾਂ ਵੀ ਸ਼ਾਇਦ ਨਸ਼ੇ 'ਚ ਹੀ ਆ, ਡਿੱਗਿਆ ਨਾ ਕੋਈ, ਅਤੇ ਪਰ ਜੇ ਆਪਾਂ ਖਲੋਤੇ ਤਾਂ ਫਿਰ ਪਤਾ ਲੱਗਾ ਵੀ ਉਦੋਂ ਤੋਂ ਅਟੈਕ ਹੋਇਆ ਸੀ।
ਆ ਬਿਲਕੁਲ।
ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇੰਜਰੀ ਹੋ ਜਾਂਦੀ ਵੋਵਰਨ ਐਸ ਆਰ, ਕਿਉਂਕਿ ਉਹ ਪੇਨ ਕਿਲਰ ਨੇ।
ਪੇਨ ਕਿਲਰ ਹੈ।
ਹਾਂਜੀ।
ਹਾਂਜੀ।
ਤੇ ਤੁਸੀਂ ਜਿਹੜੇ ਦੱਸੇ ਵੀ ਉਹ ਜਿਹੜੇ ਵਿਟਾਮਿਨ ਕਈ ਜਦੋਂ ਬੀਪੀ ਲੋ ਹੋ ਗਿਆ ਉਸ ਤਰ੍ਹਾਂ, ਤੇ ਤੁਹਾਨੂੰ ਵੀ ਕਦੀ ਕੋਈ ਵ- ਵੱਡੀ ਸੱਟ ਲੱਗੀ, ਇੰਜਰੀ ਹੋਈ, ਜਿਹਦੇ ਕਰਕੇ ਤੁਹਾਨੂੰ ਬੜੀ ਪ੍ਰੋਬਲਮ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਵੇ ਤੇ ਵਿੱਚੋਂ ਅ, ਅ, ਖੇਡ ਛੱਡਣੀ ਪਈ ਹੋਵੇ?
ਹਾਂਜੀ। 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 ਹਾਂਜੀ ਜੀ, ਮੇਰੀ ਨਾ ਦੋ ਵਾਰੀ ਡਿਸਕ ਹਿੱਲ ਗਈ ਸੀ, ਉਹਦੇ ਕਰਕੇ ਮੈਨੂੰ ਛੇ ਛੇ ਮਹੀਨੇ ਗੇਮ ਤੋਂ ਦੂਰ ਰਹਿਣਾ ਪਿਆ ਵੀ ਲੱਤ 'ਚ ਪੀੜ ਬੜੀ ਜ਼ਿਆਦਾ ਦਰਦ ਆਉਣੀ, ਤੁਰਿਆ ਨਹੀਂ ਜਾਣਾ, ਮੰਜੇ 'ਤੇ ਲੰਮੇ ਪਏ ਰਹਿਣਾ। ਅਤੇ ਬਾਅਦ 'ਚ ਹੌਲੀ ਹੌਲੀ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਅਤੇ ਫਿਰ ਹੌਲੀ ਹੌਲੀ ਸਹੀ ਹੋਏ, ਫਿਰ ਗਰਾਊਂਡਾਂ 'ਚ ਆਏ।
ਤੇ ਜਦੋਂ ਤੁਹਾਨੂੰ ਇਸ ਤਰ੍ਹਾਂ ਇੰਜਰੀ ਹੋਈ, ਪ੍ਰੋਬਲਮ ਹੋਈ, ਤੇ ਜਿਹੜੇ ਪ੍ਰਮੋਟਰ ਜਾਂ ਜਿੱਥੇ ਤੁਸੀਂ ਖੇਡਦੇ ਸੀ ਕਿਸੇ ਵੱਲੋਂ, ਫਿਰ ਉਹੀ ਗੱਲ ਆ ਗਈ ਸਰਕਾਰ ਦੀ ਤਾਂ ਆਪਾਂ ਗੱਲ ਕਰੀਏ ਕਿ ਉਹ ਤੁਸੀਂ ਅੱਗੇ ਜਵਾਬ ਦੇ ਦਿੱਤਾ, ਤੇ ਜਿਹੜੇ ਤੁਹਾਡੇ ਸੰਗੀ ਸਾਥੀ ਜਾਂ ਪ੍ਰਮੋਟਰ, ਉਹਨਾਂ ਵੱਲੋਂ ਵੀ ਫਿਰ ਕਿਸ ਤਰ੍ਹਾਂ ਦੀ ਕੋਈ ਮਦਦ ਕੀਤੀ ਗਈ ਆ ਕਿ ਵੀ ਇਹ ਸਾਡਾ ਸਾਥੀ ਆ ਜਾਂ ਸਾਡੇ ਆ ਕੇ ਖੇਡਦਾ ਰਿਹਾ ਵਾ, ਇਹਦੀ ਕੋਈ ਮਦਦ ਕਰੀਏ?
ਹਾਂਜੀ। ਹਾਂਜੀ। ਨਹੀਂ ਨਹੀਂ, ਕਿਸੇ ਵੱਲੋਂ ਮਦਦ ਨਹੀਂ ਕੀਤੀ ਗਈ। ਇੱਥੋਂ ਤੱਕ ਵੀ ਕੋਈ ਫੋਨ ਵੀ ਨਹੀਂ ਕਰਨਾ ਉਦੋਂ ਤਾਂ ਸਮਝਦੇ ਵੀ ਸ਼ਾਇਦ ਕੋਈ ਪੈਸੇ ਮੰਗ ਲੂਗਾ ਨਾ, ਜੇ ਘਰ ਲੰਮੇ ਪਿਆ ਵਾ। ਅਤੇ ਪਰਿਵਾਰ ਨੇ ਸਾਥ ਦਿੱਤਾ। ਮੈਂ ਤਾਂ ਇਹੀ ਆ ਵੀ ਜਿੰਨੇ ਦੀ ਸੱਟ ਲੱਗੀ, ਕੋਈ ਵੀ ਗੱਲਬਾਤ ਹੁੰਦੀ ਆ, ਪਰਿਵਾਰ ਹੀ ਸਾਥ ਦਿੰਦਾ, ਪਰਿਵਾਰ ਸਿਰ 'ਤੇ ਫਿਰ ਕਾਇਮ ਹੋ ਗਏ ਅਤੇ ਗਰਾਊਂਡਾਂ 'ਚ ਵੜੀਦਾ।
ਲਾਸਟ 'ਚ ਤੁਸੀਂ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ? ਜਿਹੜੇ ਕਈ ਸਾਡੇ ਬੱਚੇ ਨੇ ਉਹ ਅਹ, ਮਾੜੀ ਸੁਸਾਇਟੀ ਵੱਲ ਵੇਖ ਕੇ ਨਸ਼ਿਆਂ ਵੱਲ ਤੁਰ ਪੈਂਦੇ ਨੇ ਜਾਂ ਆ ਗੈਂਗਸਟਰਵਾਦ ਆ, ਹਾਂਜੀ, ਜਿਹੜੀ ਕੁਰਿੱਤੀਆਂ ਵੱਲ ਤੁਰ ਪੈਂਦੇ ਨੇ, ਉਹਨੂੰ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ?
ਹਾਂਜੀ। ਮੈਂ ਉਹਨਾਂ ਨੂੰ ਇਹੋ ਕਹਿਣਾ ਚਾਹਾਂਗਾ ਵੀ ਨਸ਼ਿਆਂ ਦਾ ਵੀ ਐਂਡ ਮਾੜਾ ਅਤੇ ਗੈਂਗਸਟਰਵਾਦ ਦਾ ਵੀ ਐਂਡ ਬਹੁਤ ਹੀ ਮਾੜਾ ਹੈ ਨਾ। ਅਤੇ ਆਪਾਂ ਤਾਂ ਇੱਕੋ ਕਹਾਂਗੇ ਵੀ ਜੇ ਆਪਾਂ ਗੇਮ ਕਰਦੇ ਹਾਂ ਜਾਂ ਕੋਈ ਵੀ ਮਿਹਨਤ ਲਾ ਲਓ ਹੈ ਨਾ, ਮੈਂ ਜਾਂਦਾ ਕਬੱਡੀ ਖੇਡੋ ਜਾਂ ਵਾਲੀਬਾਲ ਖੇਡੋ, ਕ੍ਰਿਕਟ ਖੇਡੋ, ਜੇ ਆਪਾਂ ਮਿਹਨਤ ਕਰਦੇ ਹਾਂ, ਮਿਹਨਤ ਦਾ ਫਲ ਮਿਲਦਾ ਹੀ ਮਿਲਦਾ ਵਾ। ਅਤੇ ਜ਼ਰੂਰੀ ਨਹੀਂ ਆਪਾਂ ਮਿਹਨਤ ਲਾ ਕੇ ਵੀ ਤੁਹਾਨੂੰ ਦੱਸਿਆ ਸੀ ਵੀ ਪਲੇਅਰ ਹੀ ਬੜਾ ਤਗੜਾ ਬਣਨਾ ਵਾ, ਇਨਸਾਨ ਬਣ ਜਾਈਏ ਬੜੀ ਤਗੜੀ ਗੱਲ ਆ ਅਤੇ ਦੁਨੀਆਂਦਾਰੀ ਦਾ ਪਤਾ ਲੱਗ ਜਾਂਦਾ।
ਦਰਸ਼ਕੋ, ਅਸੀਂ ਅ, ਜਿਸ ਤਰ੍ਹਾਂ ਗੱਲ ਕਰ ਰਹੇ ਸੀ ਸ਼ੇਰਾ ਮੀਰਾਂਕੋਟੀਆ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੀ ਮਾਂ ਖੇਡ ਕਬੱਡੀ ਨੂੰ ਪ੍ਰਮੋਟ ਕੀਤਾ, ਨਾਂ ਰੋਸ਼ਨ ਕੀਤਾ ਅਤੇ ਸਭ ਤੋਂ ਵੱਡੀ ਗੱਲ ਸਿੱਖੀ ਸਰੂਪ 'ਚ ਰਹਿ ਕੇ ਇਹਨਾਂ ਨੇ ਖੇਡਿਆ। ਅਸੀਂ ਆਪਣੇ ਵੱਲੋਂ ਆਪਣੀ ਪੰਜਾਬ ਸਰਕਾਰ ਨੂੰ ਜਿੱਥੇ ਬੇਨਤੀ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਨਾਮਵਰ ਖਿਡਾਰੀ ਨੇ, ਜਿਹੜੀ ਸਾਡੀ ਮਾਂ ਖੇਡ ਇਹਨੂੰ ਪ੍ਰਮੋਟ ਕਰ ਰਹੇ ਨੇ, ਇਹਨਾਂ ਦੀ ਆਰਥਿਕ ਪੱਖੋਂ ਮਦਦ ਕੀਤੀ ਜਾਵੇ, ਇਹਨਾਂ ਨੂੰ ਵਧੀਆ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਇਹਨਾਂ ਵੱਲ ਵੇਖ ਕੇ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਆ, ਕਿਉਂਕਿ ਸਰਕਾਰਾਂ ਇੱਕ ਬੰਨੇ ਕਹਿੰਦੀਆਂ ਨੇ ਕਿ ਅਸੀਂ ਨਸ਼ਿਆਂ ਨੂੰ ਖਤਮ ਕਰਨ ਡਏ ਹਾਂ, ਇਹ ਕੈਂਸਰ ਰੂਪੀ ਬਿਮਾਰੀ ਨੂੰ ਅਸੀਂ ਜੜ੍ਹ ਤੋਂ ਪੁੱਟਣ ਲਈ ਯਤਨ ਕਰ ਰਹੇ ਹਾਂ, ਪਰ ਅਸਲ ਜ਼ਮੀਨੀ ਪੱਧਰ ਤੇ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ ਕਿ ਜੇ ਇਹੋ ਜਿਹੇ ਨੌਜਵਾਨ ਖਿਡਾਰੀ ਸਾਡੇ ਇੱਕ ਆਮ ਕਿਸਾਨ ਪਰਿਵਾਰ ਚੋਂ ਉੱਠ ਕੇ ਦੇਸ਼ਾਂ ਵਿਦੇਸ਼ਾਂ ਤੱਕ ਖੇਡ ਕੇ ਆਪਣੀ ਮਾਂ ਖੇਡ ਕਬੱਡੀ ਦਾ ਤੇ ਸਿੱਖੀ ਸਰੂਪ 'ਚ ਰਹਿ ਕੇ ਨਾਂ ਰੋਸ਼ਨ ਕਰਨ ਡਏ ਨੇ, ਇਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਆਰਥਿਕ ਪੱਖੋਂ ਮਦਦ ਕੀਤੀ ਜਾਵੇ। ਪਰ ਦੂਸਰੀ ਜਗ੍ਹਾ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਇਹੋ ਜਿਹੇ ਨੌਜਵਾਨ ਸਿੱਖੀ ਸਰੂਪ 'ਚ ਰਹਿ ਕੇ ਦੇਸ਼ਾਂ ਵਿਦੇਸ਼ਾਂ ਤੱਕ ਖੇਡ ਕੇ ਇੱਕ ਐਗਜ਼ਾਮਪਲ ਜਿਨ੍ਹਾਂ ਨੇ ਸੈੱਟ ਕੀਤੀ ਆ ਕਿ ਇਨ ਖੇਡਣ ਲਈ, ਜਿਸ ਤਰ੍ਹਾਂ ਨਾਲ ਦੱਸਿਆ ਕਿ ਜਾਂਦਿਆਂ ਹੀ ਦੋ ਦਿਨ ਖੇਡਦੇ, ਚਾਰ ਦਿਨ ਖੇਡਦੇ ਆ, ਉਹ ਵਾਲ ਕਟਾ ਦਿੰਦੇ ਆ। ਜਿਸ ਤਰ੍ਹਾਂ ਉਹਨਾਂ ਨੇ ਮਿਸਾਲ ਕਾਇਮ ਕੀਤੀ, ਸ਼੍ਰੋਮਣੀ ਕਮੇਟੀ ਨੂੰ, ਹੋਰ ਸਿੱਖ ਸੰਸਥਾਵਾਂ ਨੂੰ, ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ, ਉਹਨਾਂ ਨੂੰ ਇਹ ਹੁਕਮ ਕਰਨਾ ਚਾਹੀਦਾ ਵਾ ਕਿ ਜਿਹੜੇ ਇਹੋ ਜਿਹੇ ਨੌਜਵਾਨ ਨੇ, ਇਹਨਾਂ ਨੂੰ ਸ਼੍ਰੋਮਣੀ ਕਮੇਟੀ 'ਚ ਨੌਕਰੀਆਂ ਦਿੱਤੀਆਂ ਜਾਣ, ਇਹਨਾਂ ਨੂੰ ਖੁਰਾਕ ਪੱਖੋਂ ਮਦਦ ਕੀਤੀ ਜਾਵੇ, ਤਾਂ ਕਿ ਇਹਨਾਂ ਵੱਲ ਵੇਖ ਕੇ ਜਿਹੜੇ ਸਾਡੇ ਹੋਰ ਨੌਜਵਾਨ ਨੇ ਪ੍ਰੇਰਿਤ ਹੋ ਕੇ ਖੇਡਾਂ ਵੱਲ ਆ ਸਕਣ। ਮੇਰੇ ਨਾਲ ਮੇਰੇ ਸਹਿਯੋਗੀ ਕੁਲਦੀਪ ਸਿੰਘ ਸੰਤੂ ਨੰਗਲ, ਦਿਲਬਾਗ ਸਿੰਘ ਰਾਣੇਵਾਲੀ, Daily News ਹੁਣ ਤੱਕ, ਅੰਮ੍ਰਿਤਸਰ।